ਨਮਸਕਾਰ, ਸਤਿ ਸ੍ਰੀ ਅਕਾਲ। Day and Night News ਦੇ Jago Punjab ਸ਼ੋਅ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਸਾਨੂੰ ਦੇਖ ਰਹੇ ਨਾਰਥ ਅਮਰੀਕਾ ਦੇ ਗਲੋਬਲ Punjab ਅਤੇ ਯੂਰਪ ਦੇ ਸੰਗਤ ਟੀਵੀ ਦੇ ਦਰਸ਼ਕਾਂ ਦਾ ਵੀ ਅਸੀਂ ਨਾਲ ਹੀ ਸਵਾਗਤ ਕਰਦੇ ਹਾਂ। ਅੱਜ ਅਸੀਂ ਪੰਚਾਇਤ ਚੋਣਾਂ ਬਾਰੇ ਗੱਲ ਕਰਾਂਗੇ। ਪੰਚਾਇਤ ਜਿਹੜੀ ਹੁੰਦੀ ਹੈ, ਇੱਕ ਛੋਟੀ ਇਕਾਈ ਹੁੰਦੀ ਹੈ ਲੋਕ ਰਾਜ ਦੀ। ਲੋਕ ਰਾਜ ਦੀ ਸ਼ੁਰੂਆਤ ਜੇ ਆਪਾਂ ਕਹੀਏ ਕਿ ਪੰਚਾਇਤਾਂ ਤੋਂ ਸ਼ੁਰੂ ਹੁੰਦੀ ਹੈ, ਪੰਚਾਇਤਾਂ ਹੀ ਇਸ ਨੂੰ ਲਾਗੂ ਕਰਾਉਣ ਦੇ ਵਿੱਚ ਸਮਰੱਥ ਭੂਮਿਕਾ ਨਿਭਾਉਂਦੀਆਂ ਨੇ ਤਾਂ ਕੋਈ ਅਤਿਕਥਨੀ ਨਹੀਂ ਹੋਏਗੀ। ਹਾਲ ਦੇ ਵਿੱਚ ਹੀ ਪੰਚਾਇਤੀ ਚੋਣਾਂ ਹੋਈਆਂ ਨੇ, ਜਿਸ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਪੰਚ ਸਰਪੰਚ ਚੁਣੇ ਗਏ ਨੇ। ਉਹਨਾਂ ਨਵੇਂ ਜਿੱਤੇ ਹੋਏ ਪੰਚਾਂ ਦੇ ਵਿੱਚੋਂ ਇੱਕ ਪੰਚ ਸੁਖਜਿੰਦਰ ਸਿੰਘ, ਜਿਹੜਾ ਪਿੰਡ ਬਡਮਾਜਰਾ ਦੇ ਵਿੱਚੋਂ ਜਿੱਤਿਆ, ਚੋਣ ਜਿੱਤਿਆ, ਉਸ ਨੂੰ ਅੱਜ ਅਸੀਂ ਸਟੂਡੀਓ 'ਚ ਬੁਲਾਇਆ। ਸੁਖਜਿੰਦਰ ਸਿੰਘ ਦੀ ਖਾਸੀਅਤ ਇਹ ਹੈ ਕਿ ਉਹ ਬਹੁਤ ਛੋਟੀ ਉਮਰ ਦਾ ਉਮਰ ਦੇ ਵਿੱਚ ਇਸ ਲੀਹ ਦੇ ਉੱਤੇ ਤੁਰ ਪਿਆ। ਖਾਸ ਕਰਕੇ ਪਿੰਡ ਪੱਧਰ ਦੀ ਜਿਹੜੀ ਸਿਆਸਤ ਹੁੰਦੀ ਹੈ, ਉੱਥੋਂ ਇਹਨੇ ਸ਼ੁਰੂਆਤ ਕਰ ਦਿੱਤੀ ਹੈ ਇੱਕ ਤਰ੍ਹਾਂ ਦੀ। ਬਾਈ ਸਾਲ ਦੀ, ਮਹਿਜ਼ ਬਾਈ ਸਾਲਾਂ ਦੀ ਉਮਰ ਹੈ ਸੁਖਜਿੰਦਰ ਦੀ। ਸੁਖਜਿੰਦਰ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਸਟੂਡੀਓ 'ਚ। ਅਸੀਂ ਗੱਲ ਸ਼ੁਰੂ ਕਰਦੇ ਹਾਂ। ਇੰਨੀ ਛੋਟੀ ਉਮਰ ਦੇ ਵਿੱਚ ਤੁਸੀਂ ਇੱਕ ਪਿੰਡ ਪੱਧਰ ਦੀ ਜਿਹੜੀ ਸਿਆਸਤ ਆ, ਉਸ ਤੋਂ ਆਪਣਾ ਸਿਆਸੀ ਸਫ਼ਰ ਸ਼ੁਰੂ ਕੀਤਾ। ਤੁਹਾਨੂੰ ਪਤਾ ਕਿ ਸਾਡੇ ਸਮਾਜ ਦੇ ਵਿੱਚ ਕੀ ਚੱਲ ਰਿਹਾ ਹੈ ਇਸ ਵੇਲੇ, ਸਿਆਸੀ ਤੌਰ ਤੇ ਸਾਨੂੰ ਕਿਹੜੀਆਂ ਗੱਲਾਂ ਦੇ ਵਿੱਚ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਤੇ ਕਿਹਨਾਂ ਗੱਲਾਂ 'ਚ ਲੋਕ ਨੇ ਜਿਹੜੇ ਆਮ ਜਨਤਾ ਹੈਗੀ ਹੈ ਉਹ ਸਾਡੇ ਸਿਆਸੀ ਨੇਤਾਵਾਂ ਤੋਂ ਦੁਖੀ ਹੈ?
ਇਹ ਜੀ ਸਾਡੇ
ਜਿਹੜਾ ਮੈਂ ਪੁੱਛਣਾ ਚਾਹਾਂਗਾ, ਤੁਸੀਂ ਬਹੁਤ ਛੋਟੀ ਉਮਰ ਦੇ ਵਿੱਚ ਇਹ ਸ਼ੁਰੂਆਤ ਕੀਤੀ ਹੈ, ਤਾਂ ਇਹ ਪ੍ਰੇਰਣਾ ਕਿੱਥੋਂ ਮਿਲੀ ਤੁਹਾਨੂੰ ਕਿ ਹਾਂ ਮੈਂ ਇਲੈਕਸ਼ਨ ਦੇ ਵਿੱਚ ਹਿੱਸਾ ਲੈਣਾ?
ਇਹ ਮੇਰੇ ਫਾਦਰ ਸਾਹਿਬ ਤੋਂ ਜੀ।
ਅੱਛਾ, ਉਹਨਾਂ ਨੇ ਕੀ ਕਿਹਾ ਤੁਹਾਨੂੰ?
ਨਹੀਂ, ਉਹਨਾਂ ਨੇ ਉਹਨਾਂ ਨੇ ਮੈਂ ਇਸ 'ਚ ਉਹ ਨਹੀਂ ਸੀਗਾ, ਮੇਰਾ ਕੋਈ ਇੰਟਰਸਟ ਨਹੀਂ ਸੀ।
ਹੂੰ ਹੂੰ
ਉਹਨਾਂ ਨੇ ਮੇਰਾ ਮੈਨੂੰ ਜ਼ੋਰ ਪਾਇਆ ਅਤੇ ਮੈਨੂੰ ਇਸ 'ਚ ਕੀਤਾ ਜੀ।
ਅੱਛਾ,
ਤੋ ਅੱਜ ਉਹਨਾਂ ਦਾ ਤੁਹਾਡੇ ਸਾਹਮਣੇ ਹੀ ਹੈ ਜੀ।
ਹਾਂ, ਤੁਸੀਂ ਜਿੱਤ ਹਾਸਲ ਕੀਤੀ ਹੈ।
ਹਾਂਜੀ।
ਤੁਹਾਨੂੰ ਆਪਣੇ ਨੇਤਾਵਾਂ ਦੇ ਬਾਰੇ ਪਤਾ ਹੈ, ਪੋਲੀਟੀਕਲ ਲੀਡਰਸ ਜਿਹੜੇ ਹੈਗੇ ਨੇ ਉਹਨਾਂ ਦੇ ਬਾਰੇ ਪਤਾ ਹੈਗਾ ਕਿ ਉਹਨਾਂ ਦੇ ਕਿਰਦਾਰ ਕਿਵੇਂ ਦੇ ਹੁੰਦੇ ਨੇ? ਕੁਝ ਚੰਗੇ ਵੀ ਹੁੰਦੇ ਨੇ, ਕੁਝ ਲੋਕ, ਕੁਝ ਲੀਡਰਾਂ ਨੂੰ ਲੋਕ ਮਾੜਾ ਕਹਿੰਦੇ ਨੇ। ਇਹਨਾਂ ਗੱਲਾਂ ਬਾਰੇ ਜਿਹੜੀਆਂ ਸਾਡੀ ਸੁਸਾਇਟੀ ਦੇ ਵਿੱਚ ਹੁੰਦੀਆਂ ਨੇ, ਇੱਕ ਕਹਾਵਤ ਬਣੀ ਹੋਈ ਹੈ ਕਿ ਇੱਕ ਲੀਡਰ ਹੈਗਾ ਜਿਹੜਾ ਪੰਜ ਸਾਲ ਦੇ ਬਾਅਦ ਆਉਂਦਾ, ਜਦੋਂ ਇਲੈਕਸ਼ਨ ਹੁੰਦੀ ਹੈ ਫੇਰ ਉਹ ਆਉਂਦਾ ਤੁਹਾਡੇ ਦਰ ਤੱਕ, ਤੁਹਾਡੇ ਘਰਾਂ ਤੱਕ ਵੋਟ ਮੰਗਣ ਲਈ, ਪਰ ਉਸ ਤੋਂ ਬਾਅਦ ਉਹ ਪੰਜ ਸਾਲ ਦੇ ਲਈ ਗਾਇਬ ਹੋ ਜਾਂਦੇ ਨੇ।
ਹਾਂਜੀ।
ਇਹ ਗੱਲਾਂ ਤੁਹਾਨੂੰ ਵੀ ਸੁਣਨ ਲਈ ਮਿਲਦੀਆਂ ਨੇ, ਤਾਂ ਕਿਵੇਂ ਲੱਗਦਾ ਫਿਰ?
ਹਾਂਜੀ। ਬਹੁਤ ਬੁਰਾ ਲੱਗਦਾ ਜੀ ਇਹ ਗੱਲਾਂ ਦਾ।
ਤੇ ਤੁਸੀਂ ਵੀ ਨੇਤਾ ਬਣਨ ਜਾ ਰਹੇ ਹੋ, ਹੈ ਨਾ?
ਅਸੀਂ ਤਾਂ ਜੀ ਪਬਲਿਕ ਦਾ ਸਾਥ ਹੀ ਦੇਵਾਂਗੇ ਜਿੱਥੇ ਤੱਕ ਹੈ।
ਹਾਂ, ਠੀਕ ਹੈ। ਅੱਛਾ,
ਬਾਕੀ ਦੇਖਦੇ ਹਾਂ ਜੀ ਅੱਗੇ ਕੀ ਹੁੰਦਾ।
ਤਾਂ ਅਜੇ ਬਚਪਨਾ ਹੈਗਾ ਕਾਫੀ ਤੁਹਾਡੇ ਦੇ ਵਿੱਚ। ਚੰਗੀ ਗੱਲ ਹੈ ਤੁਸੀਂ ਸ਼ੁਰੂਆਤ ਕੀਤੀ, ਕਿਉਂਕਿ ਸਾਡੇ ਦੇਸ਼ ਨੂੰ, ਸਾਡੇ ਸਮਾਜ ਨੂੰ, Punjab ਨੂੰ ਨੌਜਵਾਨਾਂ ਦੀ ਲੋੜ ਹੈ ਜਿਹੜੇ ਅੱਗੇ ਆ ਕੇ ਲੋਕਾਂ ਦੀ ਸੇਵਾ ਕਰ ਸਕਣ, ਹੈ ਨਾ?
ਹਾਂਜੀ।
ਕੁਝ ਦਿਮਾਗ 'ਚ ਇੱਦਾਂ ਦੀਆਂ ਗੱਲਾਂ ਹੈ ਨੇ ਕਿ ਇਹ ਕਮੀਆਂ ਹੈ ਨੇ ਵੀ ਇਹ ਸਮਾਜ ਦੇ ਵਿੱਚੋਂ ਦੂਰ ਕਰਨੀਆਂ ਨੇ?
ਹਾਂਜੀ, ਹੈਗੀ ਜੀ।
ਕਿਵੇਂ ਦੇ ਮਸਲੇ ਕਿਵੇਂ ਨੇ, ਉਹ ਕਮੀਆਂ ਕਿਵੇਂ ਦੀਆਂ ਨੇ, ਸਮੱਸਿਆਵਾਂ ਕੀ ਨੇ?
ਇੱਕ ਤਾਂ ਜੀ ਜਿਹੜੇ ਲੋਕ ਬੇਰੁਜ਼ਗਾਰ ਹੈ ਜੀ, ਉਹਨਾਂ ਨੂੰ ਰੁਜ਼ਗਾਰ ਮਿਲਣਾ ਚਾਹੀਦਾ।
ਹਾਂਜੀ। ਹੂੰ ਹੂੰ।
ਠੀਕ ਹੈ ਜੀ। ਅਤੇ ਇੱਕ ਹੈਗੇ ਜਿਹੜੇ ਨਸ਼ੇ, ਜਿਹੜੇ ਅੱਜ ਕੱਲ੍ਹ ਬੰਦੇ ਨਸ਼ੇ 'ਚ ਹੈਗੇ ਆ, ਉਹਨਾਂ ਨੂੰ ਆਪਾਂ ਨਸ਼ੇ ਤੋਂ ਹਟਾ ਸਕੀਏ।
ਹੂੰ ਹੂੰ।
ਠੀਕ ਹੈ ਜੀ। ਅਤੇ ਬਾਕੀ
ਹੂੰ। ਹੋਰ ਕਾਫੀ ਸਮੱਸਿਆਵਾਂ ਨੇ, ਨੌਕਰੀਆਂ ਨੇ, ਬੇਰੁਜ਼ਗਾਰੀ ਹੈ, ਨੌਕਰੀਆਂ ਚਾਹੀਦੀਆਂ ਨੇ।
ਹਾਂਜੀ ਨੋ ਹਾਂਜੀ।
ਹੋਰ ਕੀ ਆਪਾਂ ਕਰ ਸਕਦੇ ਹਾਂ? ਮਾਤਾ ਭਰੂਣ ਹੱਤਿਆ, ਹੋਰ ਕੁਛ ਇੱਦਾਂ ਦੀਆਂ ਗੱਲਾਂ ਹੈ ਨੇ ਤੁਹਾਡੇ ਮਨ ਦੇ ਵਿੱਚ?
ਹਾਂਜੀ ਜੀ, ਭ ਭ੍ਰਿਸ਼ਟਾਚਾਰ ਵਧਿਆ ਜੀ। ਆਹ ਜੋ ਆਪਣੇ ਬਲ ਆਹ ਆਉਂਦੇ ਆ ਜੀ ਆਪਣੇ, ਕਿਆ ਨਾਮ ਹੈ ਇਹਨਾਂ ਦੇ।
ਹੂੰ ਹੂੰ। ਅੱਛਾ, ਸਾਡੇ ਨਾ ਇੱਕ ਪਿੰਡਾਂ ਦਾ ਜਿਹੜਾ ਸਿਸਟਮ ਹੈ, ਪਿੰਡਾਂ ਦੀ ਪੰਚਾਇਤ ਨੂੰ ਵਿਕਾਸ ਦੇ ਕੰਮਾਂ ਦੇ ਲਈ ਗ੍ਰਾਂਟਾਂ ਆਉਂਦੀਆਂ ਨੇ, ਪੈਸਾ ਆਉਂਦਾ, ਉਹ ਵੀ ਤੁਹਾਨੂੰ ਪਤਾ ਹੋਏਗਾ।
ਹਾਂਜੀ। ਹਾਂਜੀ।
ਪਰ ਉਹ ਪੈਸਾ ਕਈ ਵਾਰ ਨਾ ਸਹੀ ਥਾਂ 'ਤੇ ਨਹੀਂ ਲੱਗਦਾ ਹੈਗਾ, ਉਹ ਖੁਰਦ-ਬੁਰਦ ਹੋ ਜਾਂਦਾ, ਇੱਧਰ ਉੱਧਰ ਹੋ ਜਾਂਦਾ। ਬਹੁਤ ਸਾਰੀਆਂ ਅਸੀਂ ਖਬਰਾਂ ਅਖਬਾਰਾਂ 'ਚ ਵੀ ਪੜ੍ਹਦੇ ਰਹਿੰਦੇ ਹਾਂ।
ਹਾਂਜੀ।
ਕੁਛ ਇਸ ਤਰ੍ਹਾਂ ਦੀ ਕੁਛ ਸੋਚ ਹੈ ਤੁਹਾਡੇ ਦਿਮਾਗ ਦੇ ਵਿੱਚ, ਜੇਕਰ ਉਹ ਪੈਸੇ ਦੀ ਕੋਈ ਗੱਲ ਚੱਲੂਗੀ, ਪੈਸਾ ਆਊਗਾ ਤੇ ਉਸ ਨੂੰ ਕਿੱਥੇ ਕਿੱਥੇ ਲਾਉਣਾ ਤੇ ਉਸ ਉਸ 'ਤੇ ਨਿਗਾਹ ਰੱਖੀ ਜਾਊਗੀ ਕਿ ਕਿੱਥੇ ਕਿੱਥੇ ਖਰਚ, ਕੀ ਉਹ ਸਹੀ ਥਾਂ 'ਤੇ ਖਰਚ ਹੋ ਰਿਹਾ, ਇੱਦਾਂ ਦਾ ਕੁਛ ਹੈ ਤੁਹਾਡੇ ਦਿਮਾਗ 'ਚ?
ਉਹ ਅਸੀਂ ਪਬਲਿਕ ਦੀ ਸੇਵਾ ਲਈ ਲਾਉਂਗੇ ਜੀ।
ਹਾਂਜੀ।
ਬਸ ਬਾਕੀ।
ਅੱਛਾ, ਉਹ ਪੈਸਾ ਪਬਲਿਕ ਦੀ ਸੇਵਾ ਲਈ ਲਾਇਆ ਜਾਏਗਾ। ਤੁਹਾਡੇ ਦਿਮਾਗ 'ਚ ਇੱਦਾਂ ਦਾ ਕੋਈ ਰੋਲ ਮਾਡਲ ਹੈ ਕਿਸੇ, ਜਿਹੜਾ ਤੁਹਾਡਾ ਨੇਤਾ ਲੀਡਰ ਹੈ ਕੋਈ, ਕਿ ਤੁਸੀਂ ਚਾਹੋ ਕਿ ਉਹ ਬਣਨਾ ਚਾਹਾਂਗਾ ਮੈਂ?
ਰਾਮੋ ਵਾਲੀਆ ਸਾਹਿਬ।
ਬਲਵੰਤ ਸਿੰਘ ਰਾਮੂਵਾਲੀਆ।
ਹਾਂਜੀ ਜੀ।
ਉਹ ਵੈਰੀ ਗੁੱਡ, ਬਲਵੰਤ ਸਿੰਘ ਰਾਮੂਵਾਲੀਆ ਤੁਸੀਂ ਬਣਨਾ ਚਾਹੁੰਦੇ ਹੋ, ਉਹਨਾਂ ਦੀਆਂ ਉਹਨਾਂ ਦੇ ਚਿੰਨ੍ਹਾਂ 'ਤੇ ਤੁਸੀਂ ਚੱਲਣਾ ਚਾਹੁੰਦੇ ਹੋ।
ਹਾਂਜੀ।
ਸਾਡੇ ਹੋਰ ਸਮਾਜ ਦੇ ਵਿੱਚ ਹੋਰ ਬਹੁਤ ਸਾਰੀਆਂ ਗਿਰਾਵਟਾਂ ਨੇ, ਉਹਨਾਂ ਗਿਰਾਵਟਾਂ ਨੂੰ ਦੂਰ ਕਰਨ ਲਈ ਤੁਸੀਂ ਜਿਵੇਂ ਦੱਸਿਆ ਕਿ ਨਸ਼ਿਆਂ ਦੀ ਗੱਲ ਇੱਕ ਤੁਸੀਂ ਕੀਤੀ ਹੈ, ਬੇਰੁਜ਼ਗਾਰੀ ਦੀ ਗੱਲ ਕੀਤੀ ਹੈ, ਅਨਪੜ੍ਹਤਾ ਦੀ ਗੱਲ ਕੀਤੀ ਹੈ, ਜਾਗਰੂਕਤਾ ਦੀ ਗੱਲ ਕੀਤੀ ਹੈ। ਇਹ ਜਾਗਰੂਕਤਾ ਲਿਆਂਦੀ ਕਿਵੇਂ ਜਾ ਸਕਦੀ ਹੈ? ਕਿਵੇਂ ਤੁਸੀਂ ਲੋਕਾਂ ਨੂੰ ਇਸ ਪਾਸੇ ਤੋਰੋਗੇ? ਕਿਵੇਂ ਜਾਗਰੂਕ ਕਿਵੇਂ ਕਰੋਗੇ ਮੁੰਡਿਆਂ ਨੂੰ? ਆਪਣੀ ਉਮਰ ਦੇ ਮੁੰਡਿਆਂ 'ਚ ਤੁਸੀਂ ਜਾ ਕੇ ਕੀ ਗੱਲ ਕਰੋਗੇ?
ਸਰ, ਉਹਨਾਂ ਨੂੰ ਆਪਾਂ ਇਹ ਸਮਝਾਵਾਂਗੇ ਵੀ ਨਸ਼ੇ ਨਾ ਕਰੋ, ਆਪਣੇ ਪੜ੍ਹਾਈ ਵੱਲ ਧਿਆਨ ਦਿਓ।
ਹਾਂ, ਠੀਕ ਹੈ। ਸੁਖਜਿੰਦਰ ਸਿੰਘ ਦੀ ਉਮਰ ਕਾਫੀ ਛੋਟੀ ਉਮਰ ਹੈ, ਬਾਈ ਸਾਲਾਂ ਦੀ ਉਮਰ ਦੇ ਵਿੱਚ ਇਹਨਾਂ ਨੇ ਸਿਆਸਤ ਦਾ ਆਪਣਾ ਸਫ਼ਰ ਸ਼ੁਰੂ ਤਾਂ ਕਰ ਲਿਆ, ਪਰ ਹਾਲੇ ਇੰਨੇ ਮੈਚੁਰ ਨਹੀਂ ਹੋਏ। Punjab ਦੇ ਵਿੱਚ ਹੋਰ ਅਜਿਹੇ ਬਹੁਤ ਸਾਰੇ ਪੰਚ ਸਰਪੰਚ ਚੁਣੇ ਗਏ ਹੋਣਗੇ ਜਿਨ੍ਹਾਂ ਨੂੰ ਆਪਣੇ ਹੱਕਾਂ ਦਾ ਅਜੇ ਚੰਗੀ ਤਰ੍ਹਾਂ ਨਹੀਂ ਪਤਾ। ਸੁਖਜਿੰਦਰ ਸਿੰਘ ਵੀ ਉਹਨਾਂ ਚੋਂ ਇੱਕ ਨੇ। ਤੇ ਉੱਥੇ ਪੰਚੀ ਜਾਂ ਸਰਪੰਚੀ ਦੀ ਸੇਵਾ ਕਿਵੇਂ ਨਿਭਾਉਣੀ ਹੈ ਤੇ ਉੱਥੋਂ ਦੇ ਜਿਹੜੇ ਪੰਚਾਇਤਾਂ ਨੂੰ ਗ੍ਰਾਂਟਾਂ ਆਉਣੀਆਂ ਨੇ ਗ੍ਰਾਂਟਾਂ ਆਉਣੀਆਂ ਨੇ ਉਹਨਾਂ ਦਾ ਹਿਸਾਬ ਕਿਤਾਬ ਕਿਵੇਂ ਰੱਖਣਾ ਤੇ ਕਿਵੇਂ ਖਰਚ ਕਰਨਾ, ਉਹਨਾਂ ਨੂੰ ਕਿ ਕਿਸ ਪਾਸੇ ਖਰਚ ਕਰਨਾ, ਅਜੇ ਸੁਖਜਿੰਦਰ ਸਿੰਘ ਇਸ ਬਾਰੇ ਜਿਹੜੇ ਹੈ ਨੇ ਸਿੱਖਿਆ ਲੈਣਗੇ। ਸਫ਼ਰ ਉਹਨਾਂ ਦਾ ਸ਼ੁਰੂ ਹੋ ਚੁੱਕਾ ਹੈ। ਇੱਕ ਖਬਰ ਆਈ ਹੈ ਬਠਿੰਡਾ ਤੋਂ, ਆਪਾਂ ਪਹਿਲਾਂ ਉਹ ਖਬਰ ਦੇਖ ਲਈਏ ਸੁਖਜਿੰਦਰ, ਉਸ ਤੋਂ ਬਾਅਦ ਆਪਣੀ ਗੱਲਬਾਤ ਜਾਰੀ ਰਹੂਗੀ, ਹੈ ਨਾ?
ਜਿਸ ਤਰ੍ਹਾਂ ਸਰਕਾਰ ਨੇ ਪੰਚਾਇਤੀ ਚੋਣਾਂ 'ਚ ਪੁਖਤਾ ਸੁਰੱਖਿਆ ਪ੍ਰਬੰਧ ਅਤੇ ਨਿਰਪੱਖ ਢੰਗ ਦੇ ਨਾਲ ਚੋਣਾਂ ਕਰਵਾਉਣ ਦੇ ਦਾਅਵੇ ਕੀਤੇ ਸਨ, ਉਸ ਦੀ ਪੋਲ ਖੋਲ੍ਹਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਦਰਅਸਲ ਮੋਗਾ ਜ਼ਿਲ੍ਹੇ ਦੇ ਪਿੰਡ ਥਰਾਜ ਦੇ ਹਾਰੇ ਹੋਏ ਉਮੀਦਵਾਰ ਵੱਲੋਂ ਗਿਣਤੀ ਮੌਕੇ ਬਣਾਈ ਗਈ ਵੀਡੀਓ ਜ਼ਰੀਏ ਇਹ ਸੱਚ ਸਾਹਮਣੇ ਆਇਆ। ਇਸ ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਗਿਣਤੀ ਮੌਕੇ ਸਿਰਫ ਇੱਕ ਹੀ ਪੁਲਿਸ ਮੁਲਾਜ਼ਮ ਮੌਕੇ ਤੇ ਮੌਜੂਦ ਹੈ ਤੇ ਜਿਸ ਮੇਜ਼ ਤੇ ਗਿਣਤੀ ਕੀਤੀ ਜਾ ਰਹੀ ਹੈ ਉਸ ਦੇ ਆਲੇ-ਦੁਆਲੇ ਉਮੀਦਵਾਰ ਅਤੇ ਉਹਨਾਂ ਦੇ ਸਾਥੀ ਘੇਰਾ ਬਣਾ ਕੇ ਬੈਠੇ ਨੇ। ਇਸ ਦੇ ਨਾਲ ਹੀ ਜਿਸ ਕਮਰੇ ਵਿੱਚ ਗਿਣਤੀ ਹੋ ਰਹੀ ਹੈ ਉਸ ਦੇ ਦਰਵਾਜ਼ੇ ਨੂੰ ਅੰਦਰੋਂ ਬੰਦ ਕਰਨ ਦਾ ਕੋਈ ਇੰਤਜ਼ਾਮ ਨਹੀਂ ਹੈ। ਪੁਲਿਸ ਵਾਲੇ ਨੇ ਆਪਣਾ ਡੰਡਾ ਲਾ ਕੇ ਇਸ ਦਰਵਾਜ਼ੇ ਨੂੰ ਬੰਦ ਕੀਤਾ ਹੋਇਆ ਹੈ। ਜਦੋਂ ਵੋਟਾਂ ਦੀ ਗਿਣਤੀ ਸ਼ੁਰੂ ਹੋਈ ਤਾਂ ਆਪਣੀ ਹਾਰ ਦਾ ਅਨੁਮਾਨ ਲਾਉਂਦਿਆਂ ਇੱਕ ਉਮੀਦਵਾਰ ਨੇ ਵੋਟ ਪਰਚੀਆਂ ਨੂੰ ਖੋਹ ਕੇ ਪਾੜ ਦਿੱਤਾ। ਪਾੜੇ ਗਏ ਪਰਚੀਆਂ ਨੂੰ ਸਾਂਭਣ ਦਾ ਕੰਮ ਵੀ ਦੂਜੇ ਉਮੀਦਵਾਰ ਵੱਲੋਂ ਹੀ ਕੀਤਾ ਜਾ ਰਿਹਾ ਹੈ ਤੇ ਚੋਣ ਅਮਲਾ ਸਾਫ਼ ਸਪਸ਼ਟ ਤੌਰ ਤੇ ਅਸੀਂ ਦੇਖ ਰਹੇ ਹਾਂ ਕਿ ਬੇਵਸ ਦਿਖਾਈ ਦੇ ਰਿਹਾ ਹੈ।
ਸਾਡੇ ਪਿੰਡ ਥਰਾਜ ਦੀ ਤਿੰਨ ਜੁਲਾਈ ਨੂੰ ਜੋ ਪੰਚਾਇਤੀ ਇਲੈਕਸ਼ਨ ਹੋਈ ਆ, ਉਹ ਬੜੇ ਸਾਫ਼ ਸੁਥਰੇ ਤਰੀਕੇ ਨਾਲ ਹੋਈ ਆ, ਕੋਈ ਉਹ 'ਚ ਧੱਕੇਸ਼ਾਹੀ ਨਹੀਂ ਹੋਈ। ਪਰ ਜਦੋਂ ਕਾਊਂਟਿੰਗ ਏਜੰਟ ਕਾਊਂਟਿੰਗ ਹੋਣ ਲੱਗੀ ਤਾਂ ਜਿਹੜੇ ਕਾਊਂਟਿੰਗ ਏਜੰਟ ਸੀ ਉਹਨਾਂ ਤੋਂ ਸਿਵਾਏ ਉਸ ਪਾਰਟੀ ਦੇ ਹੋਰ ਵਾਧੂ ਬੰਦੇ ਚਲੇ ਗਏ ਅੰਦਰ। ਜਦੋਂ ਉਹਨਾਂ ਨੇ ਸਾਡੀ ਕਾਊਂਟਿੰਗ ਤਿੰਨ ਵਾਰਾਂ ਵੋਟਾਂ ਦੀ ਹੋ ਚੁੱਕੀ ਸੀ ਅਤੇ ਸਾਨੂੰ ਪ੍ਰੈਸ ਨੂੰ ਇੱਕ ਵੋਟ 'ਤੇ ਜਿੱਤਿਆ ਕਰਾਰ ਦੇ ਦਿੱਤਾ। ਪਰ ਜਦੋਂ ਸਾਨੂੰ ਜਿੱਤਿਆ ਕਰਾਰ ਦਿੱਤਾ ਤਾਂ ਕੁਛ ਗਲਤ ਅਨਸਰਾਂ ਨੇ ਉੱਥੇ ਸਾਡੀਆਂ ਵੋਟਾਂ ਪਾੜਨੀਆਂ ਸ਼ੁਰੂ ਕਰਤੀਆਂ, ਜੋ ਕਿ ਇੱਕ ਵੋਟ ਅਸੀਂ ਉੱਥੋਂ ਥੱਲੇ ਚੁੱਕ ਕੇ ਜੋ ਕਿ ਪ੍ਰੈਸ ਦੇ ਹੱਕ 'ਚ ਸੀਗੀ ਅਤੇ ਅਸੀਂ ਕਾਊਂਟਿੰਗ ਏਜੰਟ ਨੂੰ ਫੜਾ ਵੀ ਦਿੱਤੀ ਹੈ। ਉਸ ਤੋਂ ਬਾਅਦ ਉੱਥੇ ਲੜਾਈ ਦਾ ਮਾਹੌਲ ਬਣ ਗਿਆ। ਪ੍ਰੋਜੈਕਟਿੰਗ ਅਫਸਰ ਨੇ ਸਾਨੂੰ ਕਹਿਤਾ ਵੀ ਪ੍ਰੈਸ ਇੱਕ ਵੋਟ 'ਤੇ ਜਿੱਤ ਗਏ, ਤੁਸੀਂ ਚਲੇ ਜਾਓ। ਅਸੀਂ ਘਰ ਨੂੰ ਆਰੇ ਜਸ਼ਨ ਮਨਾਉਂਦੇ ਤੁਰੇ ਆਏ ਹਾਂ। ਉਸ ਤੋਂ ਬਾਅਦ ਸਾਨੂੰ ਫੋਨ ਕਰਕੇ ਸੱਦਿਆ ਦਸ ਵਜੇ ਵੀ ਤੁਸੀਂ ਆਪਦਾ ਜਾਣੀ ਸਾਈਨ ਕਰ ਜਾਓ ਅਤੇ ਸਰਟੀਫਿਕੇਟ ਲੈ ਜਾਓ। ਉਸ ਤੋਂ ਬਾਅਦ ਜੀ ਜਦੋਂ ਦਸ ਵਜੇ ਐਸ ਡੀ ਐਮ ਸਾਹਿਬ ਆਏ ਤਾਂ ਉਹਨਾਂ ਨੇ ਪ੍ਰੈਜ਼ੀਡੈਂਟ ਅਫਸਰ ਨੂੰ ਪੁੱਛਿਆ ਵੀ ਕਾਊਂਟਿੰਗ ਕਿਸ ਤਰੀਕੇ ਨਾਲ ਹੋਈ ਆ। ਉਹ ਕਹਿੰਦੇ ਜੀ ਬਹੁਤ ਸਾਫ਼ ਸੁਥਰੇ ਤਰੀਕੇ ਨਾਲ ਹੋਈ ਆ, ਜਿਹੜਾ ਫੈਸਲਾ ਉਹ ਪ੍ਰੈਸ ਦੇ ਹੱਕ ਵਿੱਚ ਹੈ। ਅਤੇ ਉਹ ਮਤਲਬ ਪ੍ਰੈਸ ਦੇ ਹੱਕ ਵਿੱਚ ਫੈਸਲਾ ਜਦੋਂ ਸੁਣਾਉਣ ਲੱਗੇ ਤਾਂ ਕਿਸੇ ਸਿਆਸੀ ਦਬਾਅ ਦੇ ਨਾਲ ਫੋਨ ਆਇਆ ਤਾਂ ਉਹ ਕਹਿੰਦੇ ਵੀ ਦੁਬਾਰੇ ਰੀਕਾਊਂਟਿੰਗ ਹੋਊਗੀ। ਰੀਕਾਊਂਟਿੰਗ ਵਿੱਚ ਸਾਡੀਆਂ ਵੋਟਾਂ ਕੈਂਸਲ ਕਰਕੇ ਸਾਨੂੰ ਇੱਕ ਵੋਟ 'ਤੇ ਹਾਰਿਆ ਕਰਾਰ ਦਿੱਤਾ। ਬਹੁਤ ਸਾਡੇ ਨਾਲ ਧੱਕਾ ਹੋਇਆ। ਅਸੀਂ ਇਹ ਥਰਾਜ ਪਿੰਡ ਦੇ ਜਿੰਨੇ ਵੀ ਵਸਨੀਕ ਆ, ਜਿੰਨੇ ਵੋਟਰ ਆ, ਸਾਰਾ ਪਿੰਡ ਹੀ ਵੀ ਇੱਕ ਤਾਂ ਇਨਸਾਫ ਲੈਣਾ ਚਾਹੁੰਦੇ ਵੀ ਸਾਡੀ ਇਲੈਕਸ਼ਨ ਦੁਬਾਰਾ ਕੀਤੀ ਜਾਵੇ, ਬਾਕੀ ਜਿਹੜੇ ਬੰਦੇ ਨੇ ਵੋਟਾਂ ਪਾੜੀਆਂ ਉਹਨਾਂ 'ਤੇ ਪਰਚਾ ਕੀਤਾ ਜਾਵੇ।
ਲੋਕਾਂ ਨੇ ਸਾਨੂੰ ਵੋਟਾਂ ਬਹੁਤ ਪਾਈਆਂ। ਸਾਨੂੰ ਜਦੋਂ ਜਿੱਤ ਦਿਸੀ ਉਹਨਾਂ ਨੂੰ ਵੀ ਜਿੱਤ ਹੋਊਗੀ। ਸਾਨੂੰ ਸਾਰੇ ਪੁਲਿਸ ਮੁਲਾਜ਼ਮਾਂ ਨੇ ਇੱਕ ਥਾਂ ਬਾਤਾ, ਕਹਿੰਦੇ ਤੁਸੀਂ ਬਾਹਰ ਬਹਿ ਜਾਓ। ਸਾਨੂੰ ਕਹਿੰਦੇ ਤੁਹਾਨੂੰ ਜੇਤੂ ਕਰਾਰ ਦਿੱਤਾ ਗਿਆ, ਅਸੀਂ ਸਾਰਾ ਕੁਛ ਆਪੇ ਕਰਾਂਗੇ, ਤੁਸੀਂ ਘਰੇ ਚਲੇ ਜਾਓ।
ਤੇ ਲੜਾਈ ਤੋਂ ਡਰਦੇ ਸੀਗੇ, ਰੋਡ ਰੋਪ ਚੱਲੀ ਜਾਂਦੇ ਸੀਗੇ ਤੇ ਮੁੜ ਕੇ ਸਾਨੂੰ ਕਹਿੰਦੇ ਤੁਸੀਂ ਜਿੱਤੇ ਵੇ ਆ, ਤੇ ਅੱਧੀ ਰਾਤੋਂ ਕਹਿੰਦੇ ਉਹ ਜਿੱਤ ਗਿਆ, ਵੀ ਧੀਰਾ ਫੌਜੀ ਜਿੱਤ ਗਿਆ। ਡੇਢ ਵਜੇ ਕਹਿੰਦੇ ਵੀ ਹੁਣ ਉਹ ਜਿੱਤ ਗਏ, ਤੁਸੀਂ ਹਾਰ ਗਏ। ਅਸੀਂ ਆਪਦੇ ਹਾਰ ਹੂਰ ਪਾ ਕੇ ਘਰੇ ਹੋਲੀ ਖੇਡੀ ਗਏ। ਮੁੜ ਕੇ ਦੁਬਾਰੇ ਕਹਿੰਦੇ ਤੁਸੀਂ ਫੇਰ ਆਓ ਗਿਣਤੀ, ਐਸ ਡੀ ਐਮ ਸਾਹਿਬ ਫੇਰ ਆਏ, ਕਹਿੰਦੇ ਤੁਸੀਂ ਦੁਬਾਰੇ ਆਓ, ਦੁਬਾਰੇ ਗਿਣਤੀ ਹੋਣੀ ਆ। ਸੱਤ ਵਾਰੀ ਪਹਿਲਾਂ ਗਿਣਤੀ ਹੋ ਗਈ, ਫਿਰ ਅੱਠਵੀਂ ਵਾਰ ਆ ਕੇ ਜੂਨ ਨੇ ਗਿਣਤੀ ਕੀਤੀ, ਸਾਡੀਆਂ ਵੋਟਾਂ ਰੱਦ ਕਰਤੀਆਂ ਦੋ ਵਿੱਚੋਂ, ਧੀਰੇ ਫੌਜੀ ਨੂੰ ਜਿਤਾਇਆ ਗਿਆ।
ਸਾਡੇ ਨਾਲ ਸਵਰਨ ਸਿੰਘ ਦਾਨੇਵਾਲੀਆ ਇਸ ਖਬਰ ਦੇ ਉੱਤੇ ਫੋਨ ਲਾਈਨ ਦੇ ਉੱਤੇ ਜੁੜੇ ਹੋਏ ਨੇ, ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਵਰਨ, ਜਿਹੜਾ ਦੂਜੀ ਧਿਰ ਦੇ ਵੱਲੋਂ ਇਹ ਸਪਸ਼ਟ ਤੌਰ ਤੇ ਕਿਹਾ ਗਿਆ ਕਿ ਇਹ ਇਸ ਦੇ ਵਿੱਚ ਪੂਰਾ ਘਾਲਾ ਮਾਲਾ ਹੋਇਆ, ਇਹ ਪੂਰੀ ਇਹਦੇ 'ਚ ਧਾਂਦਲੀ ਹੋਈ ਹੈ, ਤੇ ਉਸ ਵੇਲੇ ਤੁਸੀਂ ਉੱਥੇ ਜਦੋਂ ਇਹ ਸਾਰੀ ਵੀਡੀਓ ਉੱਥੋਂ ਗ੍ਰੈਬ ਕੀਤੀ, ਉੱਥੋਂ ਵੀਡੀਓ ਹਾਸਲ ਕੀਤਾ, ਕੀ ਤੁਸੀਂ ਇਸ ਦੇ ਬਾਅਦ ਉੱਥੇ ਅਧਿਕਾਰੀਆਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ?
ਦੇਖੋ ਸੁਰਿੰਦਰ, ਕਿਉਂਕਿ ਉੱਚ ਅਧਿਕਾਰੀ ਜਿਹੜੇ ਨੇ ਕੱਲ ਸ਼ਾਮ ਸਾਨੂੰ ਇਹ ਵੀਡੀਓ ਮਿਲੀ ਹੈ ਅਤੇ ਪਿੰਡ ਵਾਲਿਆਂ ਨੇ ਸਾਨੂੰ ਇਹ ਦੱਸਿਆ ਕਿ ਜਿਹੜੀ ਇਹ ਵੀਡੀਓ ਬਣਾਈ ਗਈ ਹੈ ਇਹ ਰਿਟਰਨਿੰਗ ਅਫਸਰ ਦੇ ਜਿਹੜੇ ਹੁਕਮਾਂ ਦੇ ਅਧੀਨ ਹੀ ਜਿਹੜੀ ਹੈ ਬਣਾਈ ਗਈ ਹੈ। ਪਰ ਇੱਥੇ ਜਦੋਂ ਵੀਡੀਓ ਮੈਂ ਚੰਗੀ ਤਰ੍ਹਾਂ ਨਾਲ ਦੇਖੀ ਤਾਂ ਦੇਖੋ ਪਿੰਡ ਵਾਲਿਆਂ ਦੀ ਗੱਲ ਤਾਂ ਆਪਾਂ ਇੱਥੇ ਇੱਕ ਪਾਸੇ ਲੈ ਕੇ ਚੱਲੀਏ ਕਿ ਕੌਣ ਜਿੱਤਿਆ ਕੌਣ ਹਾਰਿਆ, ਪਰ ਸਭ ਤੋਂ ਵੱਡੀ ਗੱਲ ਇੱਕ ਜਿਹੜੀ ਹੈ ਗਿਣਤੀ ਵੇਲੇ ਸੁਰੱਖਿਆ ਦੀ ਘਾਟ ਸਾਨੂੰ ਸਾਹਮਣੇ ਆਈ ਹੈ। ਆਮ ਤੌਰ ਦੇ ਉੱਤੇ ਕੀ ਹੁੰਦਾ ਕਿ ਜਦੋਂ ਕੋਈ ਵੀ ਗਿਣਤੀ ਹੁੰਦੀ ਹੈ ਤਾਂ ਉਦੋਂ ਕਿਸੇ ਵੀ ਉਮੀਦਵਾਰ ਦਾ ਜਿਹੜਾ ਪੋਲਿੰਗ ਏਜੰਟ ਹੈ ਜਾਂ ਕਾਊਂਟਿੰਗ ਏਜੰਟ ਹੈ ਜਾਂ ਖੁਦ ਉਮੀਦਵਾਰ ਹੈ ਜਿਹੜਾ, ਉਹ ਕਾਊਂਟਿੰਗ ਵਾਲੇ ਮੇਜ਼ ਦੇ ਨੇੜੇ ਤੱਕ ਫੜਕ ਨਹੀਂ ਸਕਦਾ, ਸਿਰਫ ਜਿਹੜਾ ਪੋਲਿੰਗ ਸਟਾਫ ਹੈ ਉਹੀ ਗਿਣਤੀ ਕਰਦਾ ਹੁੰਦਾ। ਪਰ ਦੇਖੋ ਤੁਸੀਂ ਵੀਡੀਓ ਦੇ ਵਿੱਚ ਤੁਸੀਂ ਸਪਸ਼ਟ ਰੂਪ ਦੇ ਵਿੱਚ ਦੇਖੋ ਕਿ ਕਿਸ ਤਰ੍ਹਾਂ ਬੈਲਟ ਬਾਕਸ ਦੇ ਆਲੇ ਦੁਆਲੇ ਜਿਹੜੇ ਨੇ ਲੋਕ ਇਕੱਠੇ ਹੋਏ ਨੇ। ਇਹ ਲੋਕ ਹੈ ਜਿਹੜੇ ਇਹ ਬਿਲਕੁਲ ਜਿਹੜਾ ਬੈਲਟ ਬਾਕਸ ਉਹਨਾਂ ਦੀ ਪਹੁੰਚ ਦੇ ਵਿੱਚ, ਤੇ ਇਹੀ ਵੱਡਾ ਕਾਰਨ ਹੈ ਕਿ ਜਦੋਂ ਵਿੱਚੋਂ ਵੋਟਾਂ ਕੱਢੀਆਂ ਗਈਆਂ ਤਾਂ ਇੱਕ ਵਿਅਕਤੀ ਵੱਲੋਂ ਜਿਹੜੀਆਂ ਇੱਕ ਧਿਰ ਦੀਆਂ ਵੋਟਾਂ ਖੋਹ ਕੇ ਜਿਹੜੀਆਂ ਪਾੜ ਦਿੱਤੀਆਂ ਗਈਆਂ। ਇਸੇ ਨਾਲ ਹੀ ਇਹ ਇਕੱਲਾ ਮਾਮਲਾ ਮੋਗੇ ਜ਼ਿਲ੍ਹੇ ਦੇ ਪਿੰਡ ਫਰਾਜ ਦਾ ਨਹੀਂ ਹੈ, ਬਠਿੰਡੇ ਦੇ ਵਿੱਚ ਵੀ ਇਹੀ ਕੰਮ ਹੋਇਆ, ਜਿੱਥੇ ਇਸੇ ਤਰ੍ਹਾਂ ਹੀ ਬਠਿੰਡੇ ਦੇ ਵਿੱਚੋਂ ਜਿਹੜਾ ਇੱਕ ਵਿਅਕਤੀ ਗੋਲੀਆਂ ਚਲਾ ਕੇ ਜਿਹੜਾ ਬੈਲਟ ਬਾਕਸ ਲੈ ਕੇ ਫਰਾਰ ਹੋ ਗਿਆ। ਪਿੰਡ ਰਾਇਕੇ ਕਲਾਂ ਦੇ ਵਿੱਚ ਵੀ ਇਹੀ ਘਟਨਾ ਵਾਪਰੀ। ਤਾਂ ਸਾਡਾ ਇਸ ਜਿਹੜੀ ਇਹ ਵੀਡੀਓ ਇਸ ਨੂੰ ਅਸੀਂ ਸਾਰੇ Punjab ਦੀ ਜਿਹੜੀ ਹੈ ਪੰਚਾਇਤੀ ਚੋਣਾਂ ਦੀ ਕਾਊਂਟਿੰਗ ਦੇ ਵੇਲੇ ਸੁਰੱਖਿਆ ਨਾਲ ਜੁੜੇ ਵਿਵਾਦਾਂ ਨਾਲ ਇਸ ਵੀਡੀਓ ਰਾਹੀਂ ਅਸੀਂ ਲੋਕਾਂ ਸਾਹਮਣੇ ਲਿਆਉਣਾ ਚਾਹੁੰਦੇ ਹਾਂ ਕਿ ਇਸ ਤਰ੍ਹਾਂ ਦੇ ਜਿਹੜੇ ਨਾਕਸ ਪ੍ਰਬੰਧ ਜਿਹੜੇ ਨੇ ਉਹ ਸਾਹਮਣੇ ਆਏ ਨੇ। ਸੁਰਿੰਦਰ,
ਸਵਰਨ, ਤਾਂ ਤੁਸੀਂ ਦੱਸਿਆ ਕਿ ਇਹ ਪੂਰੇ Punjab ਦੇ ਵਿੱਚ ਜਿਹੜੀਆਂ ਪੰਚਾਇਤ ਚੋਣਾਂ ਹੋਈਆਂ ਨੇ ਉਸ ਦੇ ਵਿੱਚ ਜੋ ਪ੍ਰਬੰਧ ਕੀਤੇ ਗਏ ਨੇ, ਭਾਵੇਂ ਉਹ ਸੁਰੱਖਿਆ ਦੇ ਪ੍ਰਬੰਧ ਨੇ ਜਾਂ ਉੱਥੇ ਵਰਤਾਰਾ ਹੋਇਆ ਉਸ ਦੀ ਮੂੰਹ ਬੋਲਦੀ ਤਸਵੀਰ ਹੈ। ਕੀ ਕਿਸੇ ਸੰਬੰਧਿਤ ਧਿਰ ਵੱਲੋਂ Punjab ਦੇ ਸੂਬਾਈ ਜਿਹੜਾ ਚੋਣ ਕਮਿਸ਼ਨਰ ਹੈ ਉਸ ਦੇ ਤੱਕ ਇਹ ਵੀਡੀਓ ਲੈ ਕੇ ਪਹੁੰਚ ਕੀਤੀ ਗਈ ਹੈ ਜਾਂ ਉਹਨਾਂ ਤੱਕ ਕੋਈ ਸ਼ਿਕਾਇਤ ਕੀਤੀ ਹੈ ਇਸ ਦੇ ਬਾਰੇ?
ਇਹ ਪਿੰਡ ਵਾਲਿਆਂ ਨੇ ਜਦੋਂ ਕੱਲ ਇਹ ਇਹਨਾਂ ਨੇ ਇਹ ਗੱਲ ਕਹੀ ਹੈ ਕਿ ਹੁਣ ਇਹ ਜਿਹੜੀ ਵੀਡੀਓ ਹੈ ਇਸ ਦੇ ਸਹਾਰੇ ਜਿਹੜਾ ਅਸੀਂ ਆਪ ਦਾ ਇਨਸਾਫ ਲੈਣ ਦੀ ਮੰਗ ਕਰਾਂਗੇ, ਕਿਉਂਕਿ ਇਹ ਵੀਡੀਓ ਉਹਨਾਂ ਵੱਲੋਂ ਅਫੀਸ਼ੀਅਲ ਤੌਰ ਦੇ ਉੱਤੇ ਓਰੀਜਨਲ ਟੇਪਸ ਦੇ ਵਿੱਚ ਸੀ, ਜਿਸ ਤੋਂ ਇਹ ਸਪਸ਼ਟ ਹੁੰਦਾ ਕਿ ਵੀਡੀਓ ਦੇ ਵਿੱਚ ਵੀ ਅਸੀਂ ਦੇਖਣ ਨੂੰ ਮਿਲਿਆ ਕਿ ਕਿਸੇ ਤਰ੍ਹਾਂ ਦੀ ਛੇੜਛਾੜ ਨਹੀਂ ਹੋਈ ਹੈ। ਅਤੇ ਸਾਰੇ ਮਾਮਲੇ ਨੂੰ ਲੈ ਕੇ ਜਿਹੜੇ ਪਿੰਡ ਦੇ ਲੋਕ ਨੇ ਉਹਨਾਂ ਵੱਲੋਂ ਜਿਹੜਾ ਹੁਣ ਇੱਕ ਰਿਟ ਪਟੀਸ਼ਨ ਜਿਹੜੀ ਆ ਉਹ ਕਹਿੰਦੇ ਅਸੀਂ ਦਾਇਰ ਕਰਾਂਗੇ ਤੇ ਇਨਸਾਫ ਦੀ ਮੰਗ ਕਰਾਂਗੇ, ਕਿਉਂਕਿ ਇਹਦੇ ਵਿੱਚ ਸਪਸ਼ਟ ਹੁੰਦਾ ਕਿ ਦੇਖੋ ਕੋਈ ਵੀ ਵਿਅਕਤੀ ਇੱਥੋਂ ਬਾਹਰੋਂ ਲਿਆ ਕੇ ਕੋਈ ਪਰਚੀ ਵੀ ਪਾ ਸਕਦਾ, ਇੱਥੋਂ ਪਰਚੀ ਖੋਹ ਕੇ ਆਪਦੀ ਜੇਬ 'ਚ ਵੀ ਪਾ ਸਕਦਾ ਤੇ ਪਰਚੀਆਂ ਉਹਨਾਂ ਨੇ ਪਾੜੀਆਂ ਵੀਆਂ ਨੇ। ਇੱਕ ਤੁਸੀਂ ਦੇਖ ਰਹੇ ਹੋ ਕਿ ਚਿੱਟੀ ਦਾੜੀ ਵਾਲਾ ਵਿਅਕਤੀ ਹੈ ਜਿਹੜਾ ਗ੍ਰੇ ਰੰਗ ਦੀ ਪੱਗ ਦੇ ਵਿੱਚ ਹੈ, ਉਸ ਵੱਲੋਂ ਜਿਹੜੀ ਹੈ ਇਹ ਵੋਟਾਂ ਪਾੜਨ ਦੀ ਜਿਹੜੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਤੇ ਉਸ ਦੇ ਖਿਲਾਫ ਜਿਹੜਾ ਮਾਮਲਾ ਵੀ ਜਿਹੜਾ ਦਰਜ ਕੀਤਾ ਗਿਆ। ਪਰ ਹੈਰਾਨੀ ਵਾਲੀ ਗੱਲ, ਸਭ ਤੋਂ ਵੱਡੀ ਗੱਲ ਹੈ ਕਿ ਇੰਨੇ ਵਿਅਕਤੀ ਜਿਹੜੇ ਕਾਊਂਟਿੰਗ ਦੇ ਵਿੱਚ ਕਿਸ ਤਰ੍ਹਾਂ ਅਤੇ ਕਾਊਂਟਿੰਗ ਟੇਬਲ ਦੇ ਉੱਤੇ ਇੰਨਾ ਨਜ਼ਦੀਕ ਆਲੇ ਦੁਆਲੇ ਕਿਸ ਤਰ੍ਹਾਂ ਬਹਿ ਗਏ, ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਸਵਾਲ ਖੜਾ ਹੁੰਦਾ ਇਸ ਵੇਲੇ ਤੱਕ।
ਸਵਰਨ, ਬਹੁਤ ਬਹੁਤ ਧੰਨਵਾਦ ਇਹ ਪੂਰੀ ਜਾਣਕਾਰੀ ਦੇ ਲਈ ਤੁਹਾਡਾ। ਸੁਖਜਿੰਦਰ ਸਿੰਘ ਦੀ ਜਿਹੜੀ ਉਮਰ ਹੈ ਬਹੁਤ ਛੋਟੀ ਉਮਰ ਹੈ, ਇਹਨਾਂ ਨੂੰ ਜਿਹੜੀ ਜਾਣਕਾਰੀ ਹੈ ਸਿਆਸਤ ਬਾਰੇ ਜਾਂ ਪਿੰਡਾਂ ਦੇ ਮਸਲਿਆਂ ਬਾਰੇ ਅਜੇ ਐਨੀ ਨਹੀਂ ਹੈਗੀ। ਪਰ ਹੈਰਾਨੀ ਦੀ ਗੱਲ ਇਹ ਹੈ ਕਿ ਬਹੁਤ ਸਾਰੇ ਸਾਡੇ ਪੰਚ ਅਤੇ ਸਰਪੰਚ Punjab ਦੇ ਵਿੱਚ ਅਜਿਹੇ ਨੇ ਜਿਹੜੇ ਵੱਡੀ ਉਮਰ ਦੇ ਨੇ, ਪਰ ਉਹਨਾਂ ਨੂੰ ਵੱਡੀ ਉਮਰ ਦੇ ਬਾਵਜੂਦ ਵੀ, ਵੱਡੀ ਉਮਰ ਹੋਣ ਦੇ ਬਾਵਜੂਦ ਵੀ ਉਹ ਮਸਲਿਆਂ ਬਾਰੇ ਜਾਣਕਾਰੀ ਨਹੀਂ ਹੈਗੀ ਜਿਹੜੀ ਹੋਣੀ ਚਾਹੀਦੀ ਹੈ। ਸੁਖਜਿੰਦਰ ਨਾਲ ਅਸੀਂ ਗੱਲਬਾਤ ਕਰਦੇ ਹਾਂ। ਸੁਖਜਿੰਦਰ, ਕਿੰਨੀ ਪੜ੍ਹਾਈ ਕੀਤੀ ਹੈ ਤੁਸੀਂ? ਹੁਣ ਵੀ ਪੜ੍ਹ ਰਹੇ ਹੋ?
ਹਾਂਜੀ।
ਹੂੰ, ਕਿੰਨੀ ਪੜ੍ਹਾਈ ਕੀਤੀ ਹੈ?
ਮੈਂ ਇਸ ਟਾਈਮ ਬੀ ਏ ਕਰ ਰਿਹਾ ਜੀ।
ਅੱਛਾ, ਕਿੱਥੋਂ ਕਰ ਰਹੇ ਹੋ ਬੀਏ?
ਹਾਂਜੀ। ਸਰ, ਮੈਂ ਪ੍ਰਾਈਵੇਟ ਕਰ ਰਿਹਾ।
ਅੱਛਾ, ਠੀਕ ਹੈ।
ਹਾਂਜੀ।
ਤੇ ਤੁਹਾਡੇ ਪਿਤਾ ਜੀ ਕੀ ਕੰਮ ਕਾਰ ਕਰਦੇ ਨੇ?
ਸਰ, ਸ਼ੋਪ ਹੈ ਸਾਡੀ।
ਅੱਛਾ।
ਹਾਂਜੀ, ਬੜਮਾਜਰੇ 'ਚ ਹੀ ਹੈ ਜੀ।
ਅੱਛਾ, ਠੀਕ ਹੈ।
ਹਾਂਜੀ ਸਰ।
ਤੇ ਇਹ ਜਿਹੜੇ ਵੱਡੀ ਗੱਲ ਤਾਂ ਇਹ ਹੈ ਕਿ ਸਾਡੀ ਜਿਹੜੀ ਜਾਗਰੂਕਤਾ ਹੈ, ਤੁਸੀਂ ਬਲਵੰਤ ਸਿੰਘ ਰਾਮੂਵਾਲੀਆ ਦਾ ਨਾਮ ਲਿਆ ਅਤੇ ਉਹਨਾਂ ਦੇ ਨਾਲ ਰਹਿ ਕੇ ਜਾਂ ਉਹਨਾਂ ਨੂੰ ਦੇਖ ਦੇਖ ਕੇ ਕੁਝ ਨਾ ਕੁਝ ਸਿੱਖਿਆ ਹੋਊਗਾ ਅਜਿਹਾ, ਤਾਂ ਤੁਹਾਨੂੰ ਸਿਆਸਤ 'ਚ ਆਉਣ ਦੀ ਪ੍ਰੇਰਨਾ ਮਿਲੀ। ਸਾਡੀਆਂ ਜਿਹੜੀਆਂ ਸਮੱਸਿਆਵਾਂ ਨੇ ਬਹੁਤ ਸਾਰੀਆਂ ਸਿੱਧੀਆਂ ਆਮ ਆਮ ਲੋਕਾਂ ਦੇ ਨਾਲ, ਮੇਰੇ ਨਾਲ, ਤੁਹਾਡੇ ਨਾਲ, ਆਮ ਜਨਤਾ ਦੇ ਨਾਲ ਜੁੜੀਆਂ ਹੋਈਆਂ ਨੇ। ਉਹਨਾਂ ਚੋਂ ਜਿਹੜੀ ਸਭ ਤੋਂ ਵੱਡੀ ਸਮੱਸਿਆ ਹੈ ਇਸ ਵੇਲੇ ਉਹ ਹੈਗੀ ਆ ਬੁਨਿਆਦੀ ਜਿਹੜੀਆਂ ਸਹੂਲਤਾਂ ਨੇ। ਬੁਨਿਆਦੀ ਸਹੂਲਤਾਂ ਹੀ ਸਾਨੂੰ ਨਹੀਂ ਮਿਲ ਰਹੀਆਂ, ਗਲੀਆਂ ਨਾਲੀਆਂ ਪੱਕੀਆਂ ਕਰਨ ਤੱਕ ਅਸੀਂ ਉਲਝੇ ਹੋਏ ਹੋਏ ਹਾਂ। ਤੇ ਤੁਹਾਡੇ ਪਿੰਡ ਦੇ ਵਿੱਚ ਬੜਮਾਜਰਾ ਦੇ ਵਿੱਚ ਕੀ ਸਮੱਸਿਆਵਾਂ ਨੇ ਵੱਡੀਆਂ?
ਸਾਡੇ ਪਿੰਡ 'ਚ ਜੀ ਇਹੀ ਸਮੱਸਿਆ ਸੜਕ ਦੀ ਹੋ ਗਈ, ਨਾਲੀਆਂ ਹੋ ਗਈਆਂ, ਬਸ ਇਹਨਾਂ ਤੋਂ ਇਲਾਵਾ ਹੋਰ ਕੁਛ ਨਹੀਂ ਹੈ ਜੀ, ਬਸ ਆਹੀ ਚੀਜ਼ ਦੀ ਉਹ ਹੈ।
ਹੂੰ ਹਾਂ, ਮਤਲਬ ਹਾਂ, ਭਾਵ ਕਹਿਣ ਦਾ ਮਤਲਬ ਇਹ ਹੈ ਕਿ ਅਸੀਂ ਅਜੇ ਤੱਕ ਸਾਡੀਆਂ ਜਿਹੜੀਆਂ ਸਰਕਾਰਾਂ ਨੇ ਜਾਂ ਸਾਡੇ ਸਿਆਸੀ ਨੇਤਾ ਨੇ ਉਹ ਸਾਨੂੰ ਬੁਨਿਆਦੀ ਜਿਹੜੀਆਂ ਲੋੜਾਂ ਨੇ ਉਹਨਾਂ ਤੱਕ ਹੀ ਉਲਝਾਈ ਰੱਖਣਾ ਚਾਹੁੰਦੇ ਨੇ। ਇਹ ਗੱਲ ਤਾਂ ਸਪਸ਼ਟ ਹੈ ਕਿ ਆਮ ਬੰਦਾ ਜਿਹੜਾ ਹੈਗਾ, ਭਾਵੇਂ ਪੰਚ ਵੀ ਹੈ, ਸਰਪੰਚ ਵੀ ਹੈ, ਉਹ ਸੜਕਾਂ ਗਲੀਆਂ ਨਾਲੀਆਂ ਚੋਂ ਬਾਹਰ ਨਾ ਨਿਕਲ ਸਕੇ, ਹੈ ਨਾ?
ਹਾਂਜੀ। ਹਾਂਜੀ।
ਜਾਗਰੂਕਤਾ ਦੀ ਲੋੜ ਆ। ਸਾਡੇ ਨਾਲ ਇੱਕ ਦਰਸ਼ਕ ਸਾਡੇ ਨਾਲ ਫੋਨ ਲਾਈਨ ਤੇ ਜੁੜੇ ਹੋਏ ਨੇ, ਦੇਖਦੇ ਹਾਂ ਉਹ ਗੱਲ ਕੀ ਕਰਦੇ ਆ। ਹੈਲੋ।
ਹਾਂਜੀ ਵੀਰ ਸੁਰਿੰਦਰ ਜੀ, ਸਤਿ ਸ੍ਰੀ ਅਕਾਲ ਤੁਹਾਨੂੰ ਵੀ, ਤੁਹਾਡੇ ਮਹਿਮਾਨ।
ਹਾਂ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਕਿੱਥੋਂ ਬੋਲਦੇ ਹੋ ਜੀ ਤੁਸੀਂ?
ਅਸੀਂ ਤੇ ਜਰਮਨ ਤੋਂ ਬੋਲਦੇ ਹਾਂ ਜੀ, ਗੁਪਤ ਨਾਮ ਵਾਲੇ।
ਹਾਂਜੀ, ਜਰਮਨੀ ਤੋਂ ਸਾਨੂੰ ਜਦੋਂ ਕਾਲ ਆਉਂਦੀ ਹੈ ਤੇ ਸਾਨੂੰ ਬਹੁਤ ਚੰਗਾ ਲੱਗਦਾ ਹੈ। ਹੁਕਮ ਕਰੋ, ਕੀ ਗੱਲ ਕਰਨੀ ਚਾਹੁੰਦੇ ਹੋ ਇਸ ਸ਼ੋਅ ਦੇ ਜ਼ਰੀਏ?
ਇੱਕ ਤੇ ਅੱਜ ਇਹਨਾਂ ਨੂੰ ਬਹੁਤ ਵਧਾਈ ਜਿਹੜੇ ਵੀਰ ਜੀ ਉਹ ਨੌਜਵਾਨ ਇਹ ਚੋਣਾਂ 'ਚ ਜਿੱਤੇ ਨੇ,
ਤੁਹਾਨੂੰ ਵੀ।
ਹਾਂਜੀ
ਤੇ ਦੂਜੀ ਇਹ ਆ ਵੀ ਹੋਰ ਵੀਰਾਂ ਨੂੰ ਵੀ ਅੱਗੇ ਆਉਣਾ ਚਾਹੀਦਾ। ਤੇ ਸਭ ਤੋਂ ਵੱਡੀ ਜਿਹੜੀ ਸਾਡੀ ਕਾਨੂੰਨੀ ਕਾਰਵਾਈ ਆ, ਉਹਨੂੰ ਇਹ ਨੇਪਰੇ ਸਹੀ ਢੰਗ ਨਾਲ ਚੜਾਉਣ। ਸਾਡੇ ਬਜ਼ੁਰਗ ਜਿੰਨੇ ਵੀ ਆ, ਕੋਈ ਸਰਪੰਚ ਆ ਜਾਂ ਕੋਈ ਮੰਤਰੀ ਆ, ਉਹਨਾਂ ਨੂੰ ਕਾਨੂੰਨ ਬਾਰੇ ਹੀ ਨਹੀਂ ਪਤਾ।
ਹਾਂਜੀ, ਬਿਲਕੁਲ।
ਤੇ ਜਿਹੜਾ ਜਿਹੜਾ ਧੱਜੀਆਂ, ਜਿਹੜੇ ਅਫਸਰ ਧੱਜੀਆਂ ਉਡਾਉਂਦੇ ਆ, ਜੋ ਜੋ ਕੁਛ ਤੁਸੀਂ ਵਿਖਾ ਰਹੇ ਹੋ ਰੋਜ਼ਾਨਾ ਜੋ ਹੋ ਰਿਹਾ, ਤੇ Punjab 'ਚ ਤਾਂ ਕਾਨੂੰਨ ਨਾਂ ਦੀ ਕੋਈ ਚੀਜ਼ ਹੀ ਕੋਈ ਨਹੀਂ ਆ। ਫਰਸਾ ਫਰਸਾਈ ਆ ਜਿਹੜੀ ਅਫਸਰਾਂ ਨੇ ਆਪਣਾ ਜ਼ੋਰ ਲਾਇਆ, ਜਿੱਥੇ ਕਿ ਇਹਦਾ ਡੰਡਾ ਚੱਲਦਾ ਚਲਾਈ ਜਾਂਦਾ ਹੈ।
ਆਉਣ ਵਾਲੀ ਸਾਡੀ ਪੀੜ੍ਹੀ ਇਹਦੇ ਬਾਰੇ ਕੰਮ ਕਰੇ, ਤੇ ਬਸ ਇੰਨਾ ਹੀ ਮੈਂ ਕਹਿਣਾ ਚਾਹੁੰਦਾ।
ਹਾਂਜੀ ਹਾਂਜੀ ਹਾਂਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਸ਼ੁਕਰੀਆ ਤੁਸੀਂ ਕਾਲ ਕੀਤੀ। ਜਰਮਨੀ ਤੋਂ ਕਾਲ ਆਈ ਸੀ ਇਹ ਤੁਹਾਡੇ ਲਈ, ਕਹਿੰਦੇ ਨੇ ਕਿ ਵਧਾਈ ਦਿੱਤੀ ਹੈ ਤੁਹਾਨੂੰ ਤੇ ਨਾਲ ਹੀ ਕਹਿੰਦੇ ਨੇ ਜਾਗਰੂਕ ਹੋਣਾ ਚਾਹੀਦਾ ਤੁਹਾਨੂੰ, ਕਾਨੂੰਨ ਬਾਰੇ ਤੁਹਾਨੂੰ ਜਾਣਕਾਰੀ ਹੋਣੀ ਚਾਹੀਦੀ ਹੈ, ਹੋਰ ਸਾਰੇ ਜਿਹੜੇ ਮਸਲਿਆਂ ਦੀ ਜੇ ਤੁਸੀਂ ਵਿਕਾਸ ਦੇ ਕਾਰਜ ਕਰਵਾਉਣੇ ਆ, ਜੇ ਅੱਗੇ ਵਧਣਾ ਤਾਂ ਤੁਸੀਂ ਤੁਹਾਨੂੰ ਇਹ ਸਾਰੀ ਜਾਣਕਾਰੀ ਦੀ ਜ਼ਰੂਰਤ ਹੈ। ਜਿਹੜੀ ਗੱਲਬਾਤ ਜਿੱਥੋਂ ਤੁਰਦੀ ਹੈ, ਬੇਸਿਕ ਨੀਡਸ ਜਿਹੜੀਆਂ ਹੈਗੀਆਂ ਨੇ ਸਾਡੀਆਂ ਸਹੂਲਤਾਂ ਨੇ, ਉਹ ਸਾਨੂੰ ਜਿਹੜੇ ਸਾਡੇ ਸਿਆਸੀ ਨੇਤਾ ਨੇ ਉੱਥੇ ਹੀ ਉਲਝਾਈ ਰੱਖਣਾ ਚਾਹੁੰਦੇ ਨੇ।
ਹਾਂਜੀ
ਕਿਵੇਂ ਇਸ ਤੋਂ ਕਿਵੇਂ ਛੁਟਕਾਰਾ ਪਾਓਗੇ ਤੁਸੀਂ? ਮੈਂ ਸਪੋਜ਼ ਤੁਹਾਨੂੰ ਕਹਿਣਾ ਕਿ ਇਹ ਚੀਜ਼ ਦੇ ਵਿੱਚ ਸੁਖਜਿੰਦਰ ਸਿੰਘ ਉਲਝਿਆ ਰਹੇ, ਇਹ ਤੋਂ ਬਾਹਰ ਨਾ ਨਿਕਲੇ। ਤੁਹਾਨੂੰ ਇਸ ਗੱਲ ਦਾ ਪਤਾ ਲੱਗਾ ਕਿ ਇਹ ਜਿਹੜਾ ਸੁਰਿੰਦਰ ਸਿੰਘ ਹੈ ਮੈਨੂੰ ਉਲਝਾਈ ਰੱਖਣਾ ਚਾਹੁੰਦਾ, ਤੁਸੀਂ ਕਿਵੇਂ ਨਿਕਲੋਗੇ ਇਸ ਤੋਂ ਬਾਹਰ?
ਸਰ, ਉਸਦਾ ਕੋਈ ਹੀਲਾ ਕਰਾਂਗੇ ਜੀ ਅਸੀਂ ਬਾਹਰ ਨਿਕਲਣ ਲਈ।
ਹੂੰ ਹੂੰ
ਹੁਣ ਕੁਛ ਤਾਂ ਕਰਨਾ ਹੀ ਪਏਗਾ ਸਰ ਬਾਹਰ ਉਸ ਲਈ, ਇੱਦਾਂ ਤਾਂ ਹੋ ਨਹੀਂ ਸਕਦਾ ਸਰ ਅਸੀਂ ਅੰਦਰ ਹੀ ਉਲਝੇ ਰਹੀਏ।
ਹਾਂ ਬਿਲਕੁਲ। ਸਾਡੇ ਨਾਲ ਇੱਕ ਹੋਰ ਦਰਸ਼ਕ ਜੁੜੇ ਹੋਏ ਨੇ। ਹੈਲੋ। ਹੈਲੋ। ਮੈਨੂੰ ਲੱਗਦਾ ਉਹ ਇੰਤਜ਼ਾਰ ਨਹੀਂ ਕਰ ਸਕੇ ਕਿ ਉਹ ਸਾਡੇ ਨਾਲ ਗੱਲ, ਫਿਰ ਉਹਨਾਂ ਨੇ ਮੈਨੂੰ ਲੱਗਦਾ ਫੋਨ ਮਿਲਾਇਆ ਇੱਕ ਵਾਰੀ। ਹੈਲੋ। ਹੈਲੋ। ਨਹੀਂ, ਉਹ ਇੰਤਜ਼ਾਰ ਨਹੀਂ ਕਰ ਸਕੇ। ਸੁਖਜਿੰਦਰ, ਹੁਣ ਅੱਗੇ ਤੁਹਾਡੇ ਪ੍ਰੋਗਰਾਮ ਕੀ ਨੇ? ਪਰਿਵਾਰ ਨੂੰ ਤੁਸੀਂ ਤਰਜੀਹ ਦਿਓਗੇ, ਪਿੰਡ ਦੀ ਪੰਚਾਇਤ ਨੂੰ ਤਰਜੀਹ ਦਿਓਗੇ, ਲੋਕਾਂ ਨੂੰ ਤਰਜੀਹ ਦਿਓਗੇ, ਆਪਣੀ ਪੜ੍ਹਾਈ ਨੂੰ ਤਰਜੀਹ ਦਿਓਗੇ, ਕੀ ਕਰੋਗੇ ਅੱਗੇ?
ਹੁਣ ਇਸ ਵਾਰੀ ਸਰ ਥੋੜ੍ਹੀ ਟੈਨਸ਼ਨ ਹੈ, ਦੇਖਦੇ ਹਾਂ ਸਰ, ਆਪਾਂ ਟਾਈਮ ਸਾਰਿਆਂ ਨੂੰ ਦੇਵਾਂਗੇ, ਕਿਸੇ ਨੂੰ ਅਸੀਂ ਨਾਰਾਜ਼ ਨਹੀਂ ਕਰਨਾ।
ਹੂੰ ਹਾਂਜੀ। ਹੂੰ ਹੂੰ ਹੂੰ
ਬਾਕੀ ਦੇਖੋ ਜੀ ਸਰ ਕਿਆ ਹੁੰਦਾ ਅੱਗੇ।
ਨਹੀਂ, ਅਜੇ ਕੁਐਸਚਨ ਮਾਰਕ ਹੀ ਲੱਗਿਆ ਹੋਇਆ ਨਾ ਵੀ ਦੇਖਣਾ ਕਿ ਹੁੰਦਾ ਕੀ ਹੈ ਅੱਗੇ, ਹੈ ਨਾ?
ਹਾਂਜੀ
ਤੇ ਕਿੰਨੀ ਕੁ ਗ੍ਰਾਂਟ ਤੁਹਾਡੇ ਪਿੰਡ ਨੂੰ ਆਉਂਦੀ ਹੈ ਅੱਗੇ, ਤੁਹਾਨੂੰ ਜਾਣਕਾਰੀ ਹੋਊਗੀ, ਇਹ ਜਾਣਕਾਰੀ ਹੈ ਤੁਹਾਨੂੰ ਕਿੰਨੇ ਲੱਖ ਦੀ ਗ੍ਰਾਂਟ ਆਉਂਦੀ ਹੈ?
ਸਰ, ਨਹੀਂ ਇਹ ਜਾਣ ਇਹ ਨਹੀਂ ਹੈ ਜਾਣਕਾਰੀ।
ਅੱਛਾ, ਬਿਲਕੁਲ ਨਹੀਂ ਪਤਾ ਤੁਹਾਨੂੰ ਇਸ ਬਾਰੇ।
ਨਹੀਂ।
ਤਾਂ ਬਹੁਤ ਇਹ ਹੈਰਾਨੀ ਦੀ ਗੱਲ ਹੈ, ਤੁਸੀਂ ਪੰਚ ਚੁਣੇ ਗਏ ਹੋ, ਪਰ ਵੈਸੇ ਤੁਹਾਨੂੰ ਇਹ ਜ਼ਰੂਰਤ ਹੈ, ਲੋੜ ਹੈ ਇਹ ਸਾਰੀ ਜਾਣਕਾਰੀ ਹਾਸਲ ਕਰਨ ਦੀ। ਹਰ ਪਿੰਡ ਦੇ ਪੰਚ ਨੂੰ ਇਹ, ਤੁਹਾਨੂੰ ਹੀ ਇਕੱਲਿਆਂ ਨੂੰ ਨਹੀਂ, ਹਰ ਪਿੰਡ ਦੇ ਪੰਚ ਨੂੰ ਇਹ ਜਾਣਕਾਰੀ ਹਾਸਲ ਕਰਨ ਦੀ ਜ਼ਰੂਰਤ ਹੈ ਕਿ ਕਿੰਨਾ ਉਹਨਾਂ ਦੇ ਪਿੰਡਾਂ ਦੇ ਵਿੱਚ ਵਿਕਾਸ ਕਾਰਜ ਹੋਇਆ, ਉਹਨਾਂ ਤੇ ਕਿੰਨਾ ਪੈਸਾ ਖਰਚ ਹੋਇਆ, ਕਿੰਨਾ ਪੈਸਾ ਖਰਚ ਨਹੀਂ ਹੋ ਸਕਿਆ ਜਿਸ ਨੂੰ ਵਾਪਸ ਕਰਨਾ ਪਿਆ ਮਹਿਕਮੇ ਨੂੰ, ਹੈ ਨਾ?
ਹਾਂਜੀ।
ਸਾਡੇ ਨਾਲ ਦਰਸ਼ਕ ਜੁੜੇ ਹੋਏ ਨੇ ਇੱਕ ਫੋਨ ਲਾਈਨ ਦੇ ਉੱਤੇ। ਹੈਲੋ,
ਹੈਲੋ ਸਰ,
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਮੈਂ ਪਿੰਡ ਦੇਹੀ ਤੋਂ ਬੋਲ ਰਿਹਾ ਜੀ, ਬਲਾਕ ਅਨੰਦਪੁਰ ਸਾਹਿਬ ਤੋਂ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਸਰ, ਜਿਹੜੀ ਸਾਡੀ ਕਾਊਂਟਿੰਗ ਹੋਈ ਨਾ, ਵੋਟਾਂ ਦੀ ਗਿਣਤੀ ਹੋਈ ਨਾ, ਸਾਡੇ ਜਿਹੜੇ ਕੈਂਡੀਡੇਟ ਤੇ ਸਾਰੇ ਬਾਹਰ ਕੱਢਤੇ ਤੇ ਸਾਨੂੰ ਉਹਨਾਂ ਨੇ ਜੇਤੂ ਕਰਾਰ ਦੇ ਕੇ ਥੋੜ੍ਹੀ ਦੇਰ ਬਾਅਦ ਇਹਨਾਂ ਨੇ ਸਾਨੂੰ ਫਿਰ ਹਰਾਤਾ।
ਹਾਂਜੀ। ਅੱਛਾ ਜੀ।
ਹਾਂਜੀ, ਵੀ ਅਸੀਂ ਇਹ ਤੁਹਾਡੇ ਤੇ ਤਾਂ ਸਵਾਲ ਕੀਤਾ ਵੀ ਸਾਡੀ ਵੀ ਸਰਕਾਰ ਤੱਕ ਸੁਣਵਾਈ ਕਰੋ।
ਹਾਂਜੀ।
ਹਾਂਜੀ,
ਹਾਂ ਬਿਲਕੁਲ, ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਮਹਿੰਦਰ ਸਿੰਘ ਹੈ ਜੀ,
ਮਹਿੰਦਰ ਸਿੰਘ ਜੀ, ਇਸ ਤਰ੍ਹਾਂ ਕੀ ਗੱਲ ਅਸੀਂ
ਪਿੰਡ ਲੋਹਣੀ, ਮਹਿੰਦਰ ਸਿੰਘ।
ਦੁਬਾਰਾ ਮੈਨੂੰ ਦੱਸੋ ਪਲੀਜ਼,
ਹਾਂਜੀ ਸਰ,
ਨਾਮ ਆਪਣਾ ਦੱਸਿਓ ਜਰਾ।
ਮਹਿੰਦਰ ਸਿੰਘ ਹੈ ਜੀ, ਮਹਿੰਦਰ ਸਿੰਘ।
ਹਾਂਜੀ ਮਹਿੰਦਰ ਸਿੰਘ ਜੀ, ਇਸ ਤਰ੍ਹਾਂ ਕਿ ਗੱਲ ਤੁਸੀਂ ਜਿਹੜੀ ਵੀ ਕਰਦੇ ਹੋ, ਸਾਡੇ ਵੱਲੋਂ ਪੂਰੀ ਕੋਸ਼ਿਸ਼ ਹੁੰਦੀ ਹੈ ਕਿ ਜਿਹੜੇ ਲੋਕ ਸਾਨੂੰ ਦੇਖ ਰਹੇ ਨੇ ਇਸ ਵੇਲੇ, ਅਸੀਂ ਉਹਨਾਂ ਤੱਕ ਤੁਹਾਡੀ ਗੱਲ ਪਹੁੰਚਾਈਏ ਤੇ ਤੁਹਾਡੀ ਗੱਲ ਮੈਂ ਕਹਿੰਦਾ ਜਿਹੜੇ ਸਾਡੇ ਸੂਬਾਈ ਚੋਣ ਕਮਿਸ਼ਨਰ ਨੇ ਉਹਨਾਂ ਤੱਕ ਵੀ ਪਹੁੰਚੇ, ਉਹ ਸਾਰੇ ਦੇਖਣ ਕਿ Punjab ਦੇ ਵਿੱਚ ਕੀ ਹੋ ਰਿਹਾ, ਕਿਵੇਂ ਇਹਨਾਂ ਚੋਣਾਂ ਨੂੰ ਨੇਪਰੇ ਚਾੜਿਆ ਗਿਆ, ਕਿਵੇਂ ਇਹ ਚੋਣ ਅਮਲ ਦੌਰਾਨ ਲੋਕਾਂ ਦੀਆਂ ਸ਼ਿਕਾਇਤਾਂ ਦੇ ਬਾਵਜੂਦ, ਸਿਆਸੀ ਪਾਰਟੀਆਂ ਦੇ ਸ਼ਿਕਾਇਤਾਂ ਦੇ ਬਾਵਜੂਦ ਇਹ ਸਾਰਾ ਕੁਝ ਹੋਇਆ ਤੇ ਉਹਨਾਂ ਸ਼ਿਕਾਇਤਾਂ ਦੇ ਉੱਤੇ ਅਮਲ ਨਹੀਂ ਹੋਇਆ। ਇੱਕ ਦਰਸ਼ਕ ਸਾਡੇ ਨਾਲ ਹੋਰ ਫੋਨ ਲਾਈਨ ਦੇ ਉੱਤੇ ਜੁੜੇ ਹੋਏ ਨੇ। ਹੈਲੋ। ਹੈਲੋ, ਹਾਂਜੀ ਸਤਿ ਸ਼੍ਰੀ ਅਕਾਲ ਜੀ।
ਹੈਲੋ, ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਜਤਿੰਦਰ ਸਿੰਘ ਗੋਲਡੀ ਬੋਲ ਰਿਹਾ ਯੂ ਐਸ ਏ ਕੈਲੀਫੋਰਨੀਆ ਤੋਂ।
ਜਸਵਿੰਦਰ ਸਿੰਘ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਹੁਕਮ ਕਰੋ, ਇਸ ਸ਼ੋਅ ਦੇ ਜ਼ਰੀਏ ਕੀ ਗੱਲ ਕਰਨੀ ਚਾਹੁੰਦੇ ਹੋ?
ਮੈਂ ਇਹ ਗੱਲ ਕਰਨੀ ਚਾਹੁੰਦਾ ਵਾਂ ਕਿ ਐਟਲੀਸਟ ਮਤਲਬ ਕਿ ਜਿਹੜਾ ਕਦਮ ਨੌਜਵਾਨ ਪੀੜ੍ਹੀ ਨੇ ਚੁੱਕਿਆ ਹੈ, ਇਹ ਬਹੁਤ ਹੀ ਇੱਕ ਵਧੀਆ ਗੱਲ ਆ।
ਹਾਂਜੀ
ਪਰ ਇਹਦੇ ਵਿੱਚ ਮੇਰਾ ਸੁਜੈਸਟ ਇਹ ਹੈ ਕਿ ਮੋਸਟ ਆਫ ਕੀ ਹੈ ਕਿ ਜਿਹੜਾ ਵੀ ਕੋਈ ਪੰਚ ਹੋਵੇ, ਸਰਪੰਚ ਹੋਵੇ, ਉਹਨੂੰ ਨੌਲੇਜ ਹੋਣਾ ਚਾਹੀਦਾ ਆ ਕਿ ਖਾਸ ਤੌਰ 'ਤੇ ਜਿੱਦਾਂ ਕਹਿ ਰਹੇ ਕਿ ਨ ਗਲੀਆਂ ਨਾਲੀਆਂ ਤੱਕ ਹੀ ਸੀਮਿਤ ਨਹੀਂ ਹੋਣਾ ਚਾਹੀਦਾ, ਉਹਨੂੰ ਜਿਹੜੀਆਂ ਦੁਨਿਆਵੀ ਸਹੂਲਤਾਂ ਦੀ ਲੋੜ ਆ, ਜਿਹੜੇ ਮਤਲਬ ਕਿ ਕੀ ਇਹ ਬੱਚੇ ਨੌਜਵਾਨ ਆ, ਐਜੂਕੇਸ਼ਨ ਦੇ ਕੈਂਪ ਲੱਗਣੇ ਚਾਹੀਦੇ ਆ ਉੱਥੇ। ਉੱਥੇ ਲੋਕਾਂ ਨੂੰ ਮਤਲਬ ਕਿ ਇਹਦੇ ਬਾਰੇ ਦੱਸਣਾ ਚਾਹੀਦਾ ਵਾ ਕਿ ਆਪਾਂ ਇਸ ਸਥਿਤੀ 'ਤੇ ਖੜ੍ਹੇ ਹਾਂ, ਸਾਨੂੰ ਇਸ ਸਥਿਤੀ 'ਤੇ ਜਾਣਾ ਚਾਹੀਦਾ ਆ। ਉਹਨਾਂ ਨੂੰ ਫਾਈਨੈਂਸ ਬਾਰੇ ਪਤਾ ਹੋਣਾ ਚਾਹੀਦਾ ਆ। ਉੱਥੇ ਜਿਹੜੀ ਮਤਲਬ ਕਿ ਲੁੱਟ ਖਸੁੱਟ, ਜਿੱਦਾਂ ਹੁਣ ਬੈਂਕਾਂ ਆ, ਬੈਂਕਾਂ ਲੋਨ ਦੇ ਰਹੀਆਂ ਨੇ, ਜੱਟ ਜ਼ਿਮੀਂਦਾਰ ਲੋਨ ਲੈ ਰਹਿੰਦਾ, ਉਹਨੂੰ ਪਤਾ ਹੀ ਨਹੀਂ ਹੈਗਾ ਕਿੰਨਾ ਪਰਸੈਂਟ ਆ, ਕੀ ਹੈ, ਹਰ ਚੀਜ਼ ਬਾਰੇ ਇੱਕ ਪਿੰਡ ਲੈਵਲ ਤੋਂ ਸ਼ੁਰੂਆਤ ਹੋਣੀ ਚਾਹੀਦੀ ਹੈ। ਅਤੇ ਜਿਹੜੇ ਲੀਡਰ ਨੇ, ਜਿਹੜਾ ਹੁਣ ਮੰਨ ਲਓ ਇੱਕ ਆ, ਇੱਕ ਬੰਦਾ ਪੀੜ੍ਹੀ ਦਰ ਪੀੜ੍ਹੀ ਹੀ ਉਹ ਮਤਲਬ ਕਿ ਐਮ ਐਲ ਏ ਬਣ ਰਿਹਾ, ਮੁੱਖ ਮੰਤਰੀ ਬਣ ਰਿਹਾ, ਉਹਦੇ ਖਾਨਦਾਨੀ ਕਿੱਤਾ ਉਹ ਖਤਮ ਹੋਣਾ ਚਾਹੀਦਾ ਆ। ਹਰ ਬੰਦੇ ਇੱਕ ਮਿਡਲ ਕਲਾਸ ਐਜੂਕੇਸ਼ਨ ਬੰਦਿਆਂ ਨੂੰ ਅੱਗੇ ਲਿਆਉਣ।
ਹਾਂਜੀ ਬਿਲਕੁਲ, ਬਹੁਤ ਵਧੀਆ ਗੱਲ ਕੀਤੀ ਹੈ ਤੁਸੀਂ, ਜਾਣਕਾਰੀ ਭਰਪੂਰ ਗੱਲਾਂ ਕੀਤੀਆਂ ਨੇ, ਇਹ ਜਗਾਉਣ ਵਾਲੀਆਂ ਗੱਲਾਂ ਨੇ। ਹਰ ਆਮ ਖਾਸ ਬੰਦੇ ਨੂੰ, ਪੰਚਾਂ ਸਰਪੰਚਾਂ ਦੀ ਗੱਲ ਛੱਡੋ, ਹਰ ਆਮ ਖਾਸ ਬੰਦੇ ਨੂੰ ਇਸ ਬਾਰੇ ਜਾਣਕਾਰੀ ਹੋਣੀ ਚਾਹੀਦੀ ਹੈ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਇੱਕ ਦਰਸ਼ਕ ਸਾਡੇ ਨਾਲ ਹੋਰ ਫੋਨ ਲਾਈਨ ਤੇ ਜੁੜੇ ਹੋਏ ਨੇ ਸੁਖਜਿੰਦਰ, ਆਪਾਂ ਦੇਖਦੇ ਹਾਂ ਉਹ ਕੀ ਗੱਲ ਕਰਦੇ ਨੇ। ਹੈਲੋ,
ਸਤਿ ਸ਼੍ਰੀ ਅਕਾਲ ਸਰ।
ਹਾਂਜੀ ਸਤਿ ਸ਼੍ਰੀ ਅਕਾਲ ਜੀ।
ਸਰ ਜੀ, ਮੈਂ ਐਕਸ ਸਰਵਿਸਮੈਨ ਫੌਜੀ ਹੌਲਦਾਰ ਸੁਖਪਾਲ ਸਿੰਘ, ਜ਼ਿਲ੍ਹਾ ਮਾਨਸਾ, ਪਿੰਡ ਠੂਠਾ ਤੋਂ ਬੋਲ ਰਿਹਾ ਜੀ।
ਵਾਹ ਜੀ ਵਾਹ, ਤੁਹਾਡਾ ਸਵਾਗਤ ਹੈ ਜੀ।
ਤੇ
ਹੁਕਮ ਕਰੋ, ਕੀ ਗੱਲ ਕਰਨੀ ਚਾਹੁੰਦੇ ਹੋ?
ਹੁਕਮ ਮੈਂ ਇਸ ਤਰ੍ਹਾਂ ਗੱਲ ਕਰਨਾ ਚਾਹੁੰਦਾ ਜੀ, ਕਿਉਂਕਿ ਪੰਚਾਇਤੀ ਵੋਟਾਂ ਬਾਰੇ ਜੋ ਵੀ ਮੈਂ ਟੀ ਵੀ ਦੇਖ ਰਹੀ ਹਾਂ ਇਸ ਵਕਤ ਹੁਣ, ਤੇ ਇਹਦੇ ਵਿੱਚ ਜਿਹੜੀਆਂ ਪੰਚਾਇਤਾਂ ਬਾਰੇ, ਜਿਵੇਂ ਤੁਸੀਂ ਗ੍ਰਾਂਟਾਂ ਬਾਰੇ ਗੱਲ ਕੀਤੀ ਸੀ ਆਹ ਮੁੰਡੇ ਨਾਲ ਜੋ ਬਾਈ ਸਾਲ ਦੀ ਉਮਰ ਹੈ ਇਹਨਾਂ ਨਾਲ, ਤੇ ਵੀ ਜਿਹੜੀਆਂ ਗ੍ਰਾਂਟਾਂ ਇਹਦੇ ਵਿੱਚ ਪੰਚਾਇਤ ਤੋਂ ਇਲਾਵਾ ਪਿੰਡ ਦੇ ਵਿੱਚ ਇੱਕ ਗਿਆਰਾਂ ਮੈਂਬਰੀ ਕਮੇਟੀ ਜ਼ਰੂਰ ਹੋਣੀ ਚਾਹੀਦੀ ਹੈ, ਤਾਂ ਕਿ ਜੋ ਵੀ ਪੈਸਾ ਕਿਸੇ ਪਾਸੇ ਲੱਗਦਾ ਵੀ ਉਹਦੀ ਨਿਗਰਾਨੀ ਉਹ ਵੀ ਰੱਖ ਸਕਣ।
ਹਾਂਜੀ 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 ਹਾਂਜੀ
ਦੂਸਰੀ ਗੱਲ ਇਹ ਹੈ, ਜਿਹੜਾ ਐਕਸ ਸਰਵਿਸਮੈਨ ਹੈਗਾ ਫੌਜੀ ਰਿਟਾਇਰ, ਉਹ ਬਿਨਾਂ ਚੋਣ ਤੋਂ ਇੱਕ ਮੈਂਬਰ ਪੰਚਾਇਤ ਦੇ ਵਿੱਚ ਜ਼ਰੂਰੀ ਹੋਣਾ ਚਾਹੀਦਾ, ਤਾਂ ਕਿ ਜਿਹੜੀਆਂ ਬਾਹਰੋਂ ਵੈਰੀਫਿਕੇਸ਼ਨ ਆਉਂਦੀਆਂ ਫੌਜੀਆਂ ਦੀਆਂ, ਉਹਨਾਂ ਦੀ ਵੈਰੀਫਿਕੇਸ਼ਨ ਉਹੀ ਪਾ ਕੇ ਭੇਜੇ, ਨਾ ਕਿ ਪਿੰਡ ਦਾ ਸਰਪੰਚ ਜਾਂ ਮੈਂਬਰ ਪਾ ਕੇ ਭੇਜੇ।
ਠੀਕ ਹੈ ਜੀ।
ਹਾਂਜੀ, ਬਾਕੀ ਇਹ ਜੋ ਚੋਣਾਂ ਹੋਈਆਂ ਨੇ, ਚਲੋ ਜੀ ਜਿੱਥੇ ਜਿੱਥੇ ਲੜਾਈਆਂ ਵੀ ਬਹੁਤ ਹੋਈਆਂ ਜੀ, ਪਰ ਲੋਕਾਂ ਨੂੰ ਲੜਾਈਆਂ ਨਹੀਂ ਕਰਨੀਆਂ ਚਾਹੀਦੀਆਂ, ਕਿਉਂਕਿ ਆਪਦੇ ਕੰਮਾਂ ਬਾਰੇ ਸਾਰੇ ਵਿਚਾਰ ਕਰਕੇ ਇਹੀ ਹੋਣੇ ਚਾਹੀਦੇ।
ਹਾਂਜੀ।
ਕਿਉਂਕਿ ਮੈਨੂੰ ਵੀ ਇਸ ਵਕਤ ਹੁਣ ਪਿੰਡ ਦੇ ਵਿੱਚ ਸਰਬਸੰਮਤੀ ਨਾਲ ਸਰਪੰਚ ਬਣਾ ਰਹੇ ਸੀ, ਪਰ ਕੁਛ ਡਿਊਟੀ ਹੋਣ ਦੇ ਕਾਰਨ ਕਰਕੇ ਮੈਂ ਤੇ ਨਹੀਂ ਉਹ ਕੀਤਾ।
ਅੱਛਾ ਜੀ।
ਛੋਟਾ ਬ੍ਰਦਰ ਕਹਿੰਦਾ ਨਹੀਂ ਇਹ ਆਪਾਂ ਕੰਮ ਕਰਨਾ ਨਹੀਂ ਹੈਗਾ।
ਅੱਛਾ ਜੀ। ਤਾਂ ਮੈਂ ਤਾਂ ਕਹਿੰਦਾ ਤੁਹਾਨੂੰ ਸਰਪੰਚ, ਮੈਂ ਤਾਂ ਕਹਿੰਦਾ ਬਣਨਾ ਚਾਹੀਦਾ ਸੀ ਤੁਹਾਨੂੰ ਸਰਪੰਚ।
ਹਾਂਜੀ, ਵੈਸੇ ਮੈਂ ਇਹਨਾਂ ਕੰਮਾਂ ਬਾਰੇ ਹਾਂ ਨਹੀਂ ਇਸ ਤਰ੍ਹਾਂ ਜੀ, ਮੇਰਾ ਛੋਟਾ ਬ੍ਰਦਰ ਕਹਿੰਦਾ ਜੀ, ਸਾਗਰ ਸਿੰਘ ਛੋਟਾ ਬ੍ਰਦਰ ਹੈ ਜੀ, ਉਹ ਕਹਿੰਦਾ ਨਹੀਂ ਆਪਾਂ ਇਹ ਕੰਮ ਕਰਨਾ ਨਹੀਂ ਹੈਗਾ ਜੀ। ਤਾਂ ਕਿ ਜਿਹੜੇ ਮੈਂ ਕੋਈ ਵੀ ਕੰਮ ਆ ਜੀ, ਹੁਣ ਪਿੰਡ ਦੇ ਵਿੱਚ ਅੱਗ ਲੱਗ ਗਈ ਸੀਗੀ ਜੀ, ਜਾਨਵਰ ਬਹੁਤ ਮੱਚੇ ਜੀ ਛੱਪੜ ਦੇ ਵਿੱਚ, ਮੈਂ ਰਾਤ ਨੂੰ ਜਾ ਕੇ ਪਿੰਡੋਂ ਜਾ ਕੇ ਸਾਰੀ ਅੱਗ ਬੁਝਾਈ ਜੀ।
ਹੂੰ ਹੂੰ।
ਮੈਂ ਆਪ ਅੱਗ ਦੇ ਵਿੱਚ ਪੈਰ ਮੇਰੇ ਸੜਦੇ ਰਹੇ ਜੀ, ਪਰ ਪਿੰਡ ਨੇ ਦੇਖਿਆ ਵੀ ਬਹੁਤ ਵਧੀਆ ਕੰਮ ਕੀਤਾ ਹੈ।
ਚਲੋ ਤੁਹਾਨੂੰ ਸਲਾਮ ਹੈ ਜੀ, ਤੁਹਾਨੂੰ ਅਸੀਂ ਧੰਨਵਾਦ ਕਰਦੇ ਹਾਂ, ਸ਼ੁਕਰੀਆ ਕਰਦੇ ਹਾਂ ਤੁਹਾਡਾ ਕਿ ਤੁਸੀਂ ਗੱਲਬਾਤ ਕੀਤੀ, ਤੁਹਾਡੇ ਬਹੁਤ ਹੀ ਚੰਗੇ ਵਿਚਾਰ ਨੇ, ਬਹੁਤ ਬਹੁਤ ਸ਼ੁਕਰੀਆ। ਤਾਂ ਸੁਖਜਿੰਦਰ, ਦੇਖਿਆ ਕਿ ਬਹੁਤ ਸਾਰੇ ਸਾਨੂੰ ਕਾਲਰਸ ਆਏ ਨੇ ਜਿਨ੍ਹਾਂ ਨੇ ਕਿਹਾ ਕਿ ਤੁਹਾਨੂੰ ਵਧਾਈ ਦਿੱਤੀ ਹੈ, ਚੰਗਾ ਕਦਮ ਦੱਸਿਆ ਤੁਹਾਡਾ ਕਿ ਤੁਸੀਂ ਇਸ ਲਾਈਨ ਦੇ ਵਿੱਚ ਆਏ ਹੋ, ਅੱਗੇ ਜਾ ਕੇ ਮੈਚੁਰਿਟੀ ਜਿਵੇਂ ਤੁਹਾਨੂੰ ਆਊਗੀ, ਤੁਸੀਂ ਜਿਵੇਂ ਜਿਵੇਂ ਗੰਭੀਰ ਹੋਵੋਗੇ, ਤੁਹਾਨੂੰ ਸੋਝੀ ਆਉਂਦੀ ਜਾਊਗੀ ਇਹ ਸਾਰੇ ਕੰਮਾਂ ਬਾਰੇ, ਤੁਸੀਂ ਮੈਂ ਕਹਿੰਦਾ ਵੀ ਚੰਗੀ ਸੁਸਾਇਟੀ ਨੂੰ ਕੋਈ ਨਿੱਘਰ ਤੁਸੀਂ ਸੋਚ ਦਿਓਗੇ, ਤੁਸੀਂ ਉਹਨਾਂ ਲਈ ਕੰਮ ਕਰੋਗੇ, ਉਹਨਾਂ ਦੀ ਸੇਵਾ ਕਰੋਗੇ। ਮੈਂ ਕਹਿੰਦਾ ਅੱਜ ਤੁਹਾਨੂੰ ਇੱਥੇ ਆ ਕੇ ਬਹੁਤ ਕੁਝ ਜੋ ਸਾਡੇ ਦਰਸ਼ਕਾਂ ਨੇ ਤੁਹਾਨੂੰ ਸੁਝਾਅ ਦਿੱਤੇ ਨੇ, ਇੱਕ ਗਿਆਰਾਂ ਮੈਂਬਰੀ ਕਮੇਟੀ ਬਣਾਉਣ ਦਾ ਸੁਝਾਅ ਦਿੱਤਾ, ਉਹ ਸਾਰੀਆਂ ਗੱਲਾਂ ਤੁਸੀਂ ਧਿਆਨ ਵਿੱਚ ਰੱਖੋਗੇ ਤੇ ਲੋਕਾਂ ਦੇ ਵਿੱਚ ਜਾਓਗੇ ਤੁਸੀਂ ਇੱਥੋਂ ਸਿੱਧਾ ਕਿ ਉਹਨਾਂ ਦੇ ਕੰਮ ਕਰਨ ਦੇ ਲਈ। ਕੋਈ ਹੋਰ ਸਾਡੇ ਦਰਸ਼ਕਾਂ ਨਾਲ ਕੋਈ ਗੱਲ ਕਰ ਸਾਂਝੀ ਕਰਨੀ ਚਾਹੁੰਦੇ ਹੋ, ਰਹਿ ਗਈ ਹੋਵੇ ਤੁਹਾਡੇ ਵੱਲੋਂ?
ਬਸ ਜੀ, ਆਪਾਂ ਇਹੀ ਕਹਿਣਾ ਚਾਹੁੰਦੇ ਵੀ ਅੱਜ ਕੱਲ੍ਹ ਦੀ ਸਾਡੀ ਨੌਜਵਾਨ ਪੀੜ੍ਹੀ ਹੈ, ਉਹਨਾਂ ਨੂੰ ਆਪਣੇ ਨਾਲ ਚੱਲਣਾ ਚਾਹੀਦਾ ਜੀ। ਉਹਨਾਂ ਨੂੰ ਨਸ਼ੇ ਵਗੈਰਾ ਨਹੀਂ, ਉਹਨਾਂ ਨੂੰ ਇਸ ਚੀਜ਼ਾਂ ਤੋਂ ਦੂਰ ਰਹਿਣਾ ਚਾਹੀਦਾ। ਸਾਡੇ ਨਾਲ ਚੱਲੂਗੇ ਤਾਂ ਹੀ ਸਾਡੇ ਦੇਸ਼ ਦਾ ਵਿਕਾਸ ਹੋਏਗਾ।
ਹੂੰ ਬਹੁਤ ਬਹੁਤ ਧੰਨਵਾਦ ਸੁਖਜਿੰਦਰ, ਤੁਸੀਂ ਸਾਡੇ ਸਟੂਡੀਓ 'ਚ ਆਏ, ਬਹੁਤ ਬਹੁਤ ਧੰਨਵਾਦ। ਸੋ ਇਸ ਦੇ ਨਾਲ ਹੀ ਅੱਜ ਦਾ Jago Punjab ਸ਼ੋਅ ਦਾ ਵੇਲਾ ਹੁਣ ਖਤਮ ਹੁੰਦਾ। ਤੁਹਾਡੇ ਵੱਲੋਂ ਮਿਲਦੇ ਪਿਆਰ ਭਰਪੂਰ ਹੁੰਗਾਰੇ ਤੇ ਸੁਝਾਵਾਂ ਲਈ ਅਸੀਂ ਤੁਹਾਡੇ ਤਹਿ ਦਿਲੋਂ ਧੰਨਵਾਦੀ ਹਾਂ। ਤੁਸੀਂ ਸਾਨੂੰ ਸੁਝਾਅ editor at day and night news dot com ਤੇ ਦੇ ਸਕਦੇ ਹੋ, ਫੋਨ ਵੀ ਕਰ ਸਕਦੇ ਹੋ ਸਾਨੂੰ। ਫਿਲਹਾਲ ਮੈਨੂੰ ਇਜਾਜ਼ਤ ਦਿਓ, ਸੋਮਵਾਰ ਸਵੇਰੇ ਫੇਰ ਮਿਲਾਂਗੇ।
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ ਫੋਲੋ ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।